ਡੇਰੇ ਦੇ ਜਿਹੜੇ ਬਾਬਾ ਜੀ ਮੁਖੀ ਨੇ, ਉਹ ਹੁਣ ਬਾਹਰ ਵੀ ਨਿਕਲਣ ਲੱਗ ਗਏ। ਉਹ ਹੁਣ ਆਪ ਲੋਕਾਂ ਦੇ ਘਰੇ ਜਾਂਦੇ ਨੇ। ਹੁਣ ਲੋਕਾਂ ਦੇ ਘਰਾਂ ਦੇ ਜਾਣ ਤੋਂ ਇਲਾਵਾ ਉਹ ਤੋਂ ਵੀ ਅੱਗੇ ਗਾਂਹ ਚਲੇ ਗਏ, ਹੁਣ ਉਹ ਜੇਲ੍ਹਾਂ ਦੇ ਵਿੱਚ ਵੀ ਜਾਂਦੇ ਨੇ। ਢੱਡਰੀਆਂ ਵਾਲੇ ਨੇ ਡਟ ਕੇ ਵਿਰੋਧ ਕੀਤਾ ਸੀਗਾ ਸਰਸੇ ਵਾਲੇ ਦਾ, ਡਟ ਕੇ ਉਸ ਲਹਿਰ ਨੂੰ ਡੱਕਿਆ ਵੀ ਸੀ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ, ਨਾਲ ਪੰਥ ਪ੍ਰੀਤ ਹੁਣੀ ਵੀ ਸੀਗੇ। ਸੋ ਇਹ ਸਿੱਖੀ ਦੇ ਪ੍ਰਚਾਰ ਦੇ ਵਿੱਚ ਰਣਜੀਤ ਸਿੰਘ ਢੱਡਰੀਆਂ ਵਾਲੇ ਦੀ ਭੂਮਿਕਾ ਜਿਹੜੀ ਉਹ ਅਹਿਮ ਰਹੀ ਹੈ। ਅਖੀਰ ਹੁਣ ਆ ਕੇ ਜਿਹੜਾ ਜਥੇਦਾਰ ਕੁਲਦੀਪ ਸਿੰਘ ਗੜਗੱਜ ਉਹਨਾਂ ਨੇ ਜਿਹੜਾ ਉਹਨਾਂ ਨੂੰ ਉੱਥੇ ਬੁਲਾਇਆ ਅਕਾਲ ਤਖਤ ਸਾਹਿਬ ਤੇ, ਤੇ ਉਹ ਪੇਸ਼ ਵੀ ਹੋ ਗਏ। ਇੰਨਾ ਲੰਬਾ ਸਮਾਂ ਕਿਉਂ ਨਹੀਂ ਪੇਸ਼ ਹੋਏ ਉਹ ਦੱਸ ਸਕਦੇ ਨੇ, ਪਰ ਇੰਨੇ ਲੰਬੇ ਸਮੇਂ ਤੋਂ ਬਾਅਦ, ਇੰਨੀ ਕੰਟਰੋਵਰਸੀ ਤੋਂ ਬਾਅਦ ਬੰਦਾ ਕਮ ਬੈਕ ਕਰੇ ਤੇ ਉਹਦਾ ਉਸੇ ਤਰੀਕੇ ਦੇ ਨਾਲ ਉਹਦੇ ਦੀਵਾਨਾਂ ਦਾ ਜਾਹੋ ਜਲਾਲ ਹੋਵੇ, ਹੈ ਨਾ, ਇਹ ਢੱਡਰੀਆਂ ਵਾਲੇ ਲਈ ਸੋਹਣੀ ਗੱਲ ਆ। ਹਾਈ ਕੋਰਟ ਨੇ ਇੱਕ ਫਰਮਾਨ ਜਾਰੀ ਕੀਤਾ, ਜਿੰਨੇ ਵੀ ਕੇਸ ਚੱਲ ਰਹੇ ਨੇ ਪੰਜਾਬ ਦੇ ਵਿੱਚ ਬੇਅਦਬੀ ਨੂੰ ਲੈ ਕੇ, ਹਾਈ ਕੋਰਟ ਨੇ ਇਹ ਬਿਆਨ ਜਾਰੀ ਕੀਤਾ ਕਿ ਪੰਜਾਬ ਦੇ ਵਿੱਚ ਇਹਨਾਂ ਕੇਸਾਂ ਦੀ ਸੁਣਵਾਈ ਨਹੀਂ ਹੋ ਸਕਦੀ। ਭਗਵੰਤ ਮਾਨ ਦੀ ਸਰਕਾਰ ਨੇ ਇਸ ਬਾਰੇ ਕੋਰਟ ਦੇ ਵਿੱਚ, ਹਾਈ ਕੋਰਟ ਦੇ ਵਿੱਚ ਇੱਕ ਸ਼ਬਦ ਨਹੀਂ ਬੋਲਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜੁੜੇ ਹੋਏ ਹੋ ਸਰਬੱਤ ਦੇ ਨਾਲ ਤੇ ਅੱਜ ਅਸੀਂ ਗੱਲ ਕਰਾਂਗੇ ਪੰਜਾਬ ਦੇ ਡੇਰਿਆਂ ਦੀ ਸਿਆਸਤ ਬਾਰੇ, ਜੋ ਕਿ ਡੇਰੇ ਸਮੇਂ-ਸਮੇਂ ਸੰਸ ਪੰਜਾਬ ਦੀ ਸਿਆਸਤ ਨੂੰ ਤੇ ਧਰਮ ਨੂੰ ਪ੍ਰਭਾਵਿਤ ਕਰਦੇ ਰਹੇ ਹਨ। ਮੇਰਾ ਨਾਮ ਹੈਗਾ ਗਗਨਦੀਪ ਸਿੰਘ ਤੇ ਸਾਡੇ ਨਾਲ ਜੁੜੇ ਹੋਏ ਹਨ ਗੁਰਪ੍ਰਤਾਪ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ। ਭਾਈ ਸਾਹਿਬ, ਇਹ ਤੁਸੀਂ ਦੱਸੋ, ਸਾਨੂੰ ਜਾਣਕਾਰੀ ਦਿਓ ਕਿ ਅੱਜ ਜੋ ਮਾਹੌਲ ਹੈ ਪੰਜਾਬ ਦਾ ਤੇ ਉਹਨਾਂ ਦੇ ਉੱਤੇ ਜਿਹੜਾ ਡੇਰਿਆਂ ਦਾ ਪ੍ਰਭਾਵ ਹੈ, ਉਹ ਕਿਸ ਤਾਦਾਦ ਦੇ ਵਿੱਚ ਤੇ ਕਿਸ ਮਤਲਬ ਸੋਚ ਨੂੰ ਲੈ ਕੇ ਉੱਭਰਿਆ ਹੈ?
ਜੀ ਦੇਖੋ, ਪੰਜਾਬ ਦੇ ਵਿੱਚ ਡੇਰਿਆਂ ਦੀ ਸਿਆਸਤ ਹੈ ਜਿਹੜੀ, ਜਾਂ ਡੇਰੇਵਾਦ ਦਾ ਜਿਹੜਾ ਚਲਨ ਹੈ, ਸਿਆਸਤ ਤੋਂ ਵੀ ਪਹਿਲਾਂ ਚਲਨ ਦੀ ਗੱਲ ਕਰ ਲਈਏ ਵੀ ਉਹ ਕਿਸੇ ਤੋਂ ਲੁਕਿਆ ਛੁਪਿਆ ਨਹੀਂ ਹੈਗਾ। ਪੰਜਾਬ ਦੇ ਵਿੱਚ ਜਿਹੜਾ ਡੇਰੇਵਾਦ ਦਾ ਜਿਹੜਾ ਯੋਗਦਾਨ ਹੈ, ਉਹਦਾ ਇੱਕ ਪੋਜ਼ੀਟਿਵ ਯੋਗਦਾਨ ਵੀ ਰਿਹਾ। ਜੇ ਆਪਾਂ ਹੁਣ ਦੀ ਸਿਆਸਤ ਤੋਂ ਹਟ ਕੇ ਦੇਖੀਏ ਤਾਂ ਭਾਵੇਂ ਉਹ ਟਕਸਾਲਾਂ ਨੇ, ਭਾਵੇਂ ਉਹ ਰਾੜਾ ਸਾਹਿਬ ਵਾਲੀ ਸੰਪਰਦਾ, ਭਾਵੇਂ ਉਹ ਨਾਨਕਸਰ ਸਾਹਿਬ ਵਾਲੀ ਸੰਪਰਦਾ, ਜਾਂ ਉਹਨਾਂ ਨੂੰ ਦੇਖੋ ਦੇਖੀ ਹੋਰ ਜਿਹੜੇ ਡੇਰੇ ਸ਼ੁਰੂ ਹੋਏ ਅਤੇ ਜਿਨ੍ਹਾਂ ਨੇ ਭਗਤੀ ਗੁਰੂ ਦੇ ਨਾਲ ਜੋੜਨ ਦੀ ਬਜਾਏ, ਪਰਮਾਤਮਾ ਦੇ ਨਾਲ ਜੋੜਨ ਦੀ ਬਜਾਏ ਲੋਕਾਂ ਨੂੰ ਆਪਣੇ ਨਾਲ ਜੋੜਨਾ ਸ਼ੁਰੂ ਕਰ ਲਿਆ, ਜਿਹੜਾ ਕਿ ਖਰਾਬਾ ਹੈ ਜਿਹੜਾ ਉੱਥੋਂ ਸ਼ੁਰੂ ਹੁੰਦਾ। ਉਹਦੇ ਵਿੱਚ ਡੇਰਾ ਸਿਰਸਾ ਵੀ ਹੈ ਜਿਹੜਾ ਇੱਕ ਤਰ੍ਹਾਂ ਦੀ ਜਿਹੜੀ ਉਹਦੀ ਸ਼ੁਰੂਆਤ ਸੀਗੀ ਉਹ ਗੁਰੂ ਗ੍ਰੰਥ ਸਾਹਿਬ ਦੇ ਛਤਰ ਛਾਇਆ ਦੇ ਹੇਠ ਹੀ ਸ਼ੁਰੂ ਹੁੰਦੀ ਹੈ। ਡੇਰਾ ਬਿਆਸ ਵੀ ਇੱਦਾਂ ਹੀ ਸ਼ੁਰੂ ਹੁੰਦਾ, ਨਿਰੰਕਾਰੀ ਡੇਰਾ ਵੀ ਇੱਦਾਂ ਹੀ ਸ਼ੁਰੂ ਹੁੰਦਾ। ਜਿੰਨੇ ਪੰਜਾਬ ਦੇ ਨਾਮਧਾਰੀ ਲਾ ਲਈਏ ਹੈ ਨਾ ਆਪਾਂ, ਜਿੰਨੇ ਪੰਜਾਬ ਦੇ ਵਿੱਚ ਡੇਰੇ ਨੇ ਉਹ ਗੁਰੂ ਗ੍ਰੰਥ ਸਾਹਿਬ ਦਾ ਨਾਮ ਲੈ ਕੇ ਹੀ ਉਹਨਾਂ ਦੀ ਛਤਰ ਛਾਇਆ ਦੇ ਹੇਠ ਹੀ ਸ਼ੁਰੂ ਹੋਏ ਨੇ। ਮੁੜ ਕੇ ਉਹਨਾਂ ਦਾ ਜਿਹੜਾ ਖੰਡਾ ਹੈ ਜਾਂ ਜਿਹੜਾ ਉਹਨਾਂ ਦਾ ਵਹਾਅ ਹੈ ਉਹ ਹੋਰ ਕੇ ਕਿਸੇ ਪਾਸੇ ਚਲਾ ਜਾਂਦਾ ਹੈਗਾ। ਹੁਣ ਜੇ ਆਪਾਂ ਮੌਜੂਦਾ ਗੱਲ ਕਰੀਏ ਜਿਹੜੇ ਹੁਣ ਡੇਰੇ ਚੱਲ ਰਹੇ ਨੇ, ਤਾਂ ਉਹਦੇ ਵਿੱਚੋਂ ਆਪਾਂ ਤੁਸੀਂ ਗੱਲ ਕੀਤੀ ਕਿ ਜਿਵੇਂ ਰਾਧਾ ਸਵਾਮੀਆਂ ਦੇ ਜਿਹੜੇ ਡੇਰਾ ਹੈਗਾ ਹੈ ਨਾ, ਬਾਬਾ ਗੁਰਿੰਦਰ ਸਿੰਘ ਜੀ, ਉਹ ਬੇਸ਼ੱਕ ਹੁਣ ਉਹ ਆਪ ਉਹਨਾਂ ਨੇ ਗੱਦੀ ਹੈ ਜਿਹੜੀ ਅੱਗੇ ਦੇ ਤੀ ਹੈਗੀ, ਪਰ ਉਹਨਾਂ ਦਾ ਜਿਹੜਾ ਵਿਚਰਨ ਹੈ ਸਮਾਜ ਦੇ ਵਿੱਚ ਅਤੇ ਰਾਜਨੀਤੀ ਦੇ ਵਿੱਚ ਉਹ ਬਹੁਤ ਜ਼ਿਆਦਾ ਵੱਧ ਗਿਆ ਹੁਣ। ਪਹਿਲਾਂ ਬਾਬਾ ਗੁਰਿੰਦਰ ਸਿੰਘ ਜੀ ਇੰਨਾ ਖੁੱਲ੍ਹ ਕੇ ਲੋਕਾਂ ਦੇ ਵਿੱਚ ਨਹੀਂ ਵਿਚਰਦੇ ਸੀਗੇ ਹੈ ਨਾ। ਪਹਿਲਾਂ ਤਾਂ ਇਹ ਵੀ ਰਿਹਾ ਬੜਾ ਲੰਬਾ ਸਮਾਂ ਵੀ ਡੇਰੇ ਬਿਆਸ ਵਾਲੇ ਵੀ ਦਰਬਾਰ ਸਾਹਿਬ ਨਹੀਂ ਜਾਂਦੇ ਹੈ ਨਾ। ਬਾਬਾ ਗੁਰਿੰਦਰ ਸਿੰਘ ਨੇ ਉਹ ਵੀ ਮਿੱਥ ਤੋੜੀ, ਬੜੀ ਵਾਰ ਉਹ ਹੁਣ ਦਰਬਾਰ ਸਾਹਿਬ ਆਪ ਜਾ ਕੇ ਨਤਮਸਤਕ ਹੋ ਕੇ ਆਏ। ਹੁਣ ਉਹ ਬਾਬਾ ਗੁਰਿੰਦਰ ਸਿੰਘ ਉਹਨਾਂ ਦੇ ਜ਼ਿਹਨ ਦੇ ਵਿੱਚ ਕਿਹੜੀਆਂ ਚੀਜ਼ਾਂ ਚੱਲ ਰਹੀਆਂ ਇਹ ਤਾਂ ਉਹੀ ਜਾਣਦੇ ਨੇ, ਪਰ ਜਿਹੜਾ ਸਮਾਜ ਦੇ ਵਿੱਚ ਜਿਹੜਾ ਦਿਖ ਰਿਹਾ ਹੈਗਾ, ਖਾਸ ਤੌਰ 'ਤੇ ਪੱਤਰਕਾਰਾਂ ਨੂੰ ਜਾਂ ਪੰਜਾਬ ਦੇ ਜਿਹੜੇ ਉਹ ਬਾਸ਼ਿੰਦੇ ਜਿਹੜੇ ਇਸ ਸਾਰੇ ਕਾਸੇ ਨੂੰ ਮੁਲਾਂਕਣ ਕਰਦੇ ਰਹਿੰਦੇ ਨੇ ਹੈ ਨਾ ਹਰ ਪੈਰ ਪੈਰ 'ਤੇ, ਤਾਂ ਉਹ ਹੁਣ ਬਾਬਾ ਜੀ ਦੇ ਡੇਰੇ ਦੇ ਵਿੱਚ ਪ੍ਰਧਾਨ ਮੰਤਰੀ ਤੋਂ ਲੈ ਕੇ ਅਤੇ ਮੁੱਖ ਮੰਤਰੀ ਅਤੇ ਰਾਜ ਮੰਤਰੀ, ਗ੍ਰਹਿ ਮੰਤਰੀ ਹੈ ਨਾ, ਸਾਰਿਆਂ ਦਾ ਉੱਥੇ ਜਾਣਾ, ਅਤੇ ਉਹ ਤੋਂ ਬਾਅਦ ਆਰ ਐਸ ਐਸ ਵਾਲੇ ਵੀ ਉੱਥੇ ਜਾਂਦੇ ਰਹੇ ਨੇ। ਉਹ ਤੋਂ ਬਾਅਦ ਹੁਣ ਡੇਰੇ ਦੇ ਜਿਹੜੇ ਬਾਬਾ ਜੀ ਮੁਖੀ ਨੇ ਉਹ ਹੁਣ ਬਾਹਰ ਵੀ ਨਿਕਲਣ ਲੱਗ ਗਏ, ਉਹ ਹੁਣ ਆਪ ਲੋਕਾਂ ਦੇ ਘਰੇ ਜਾਂਦੇ ਨੇ। ਹੁਣ ਲੋਕਾਂ ਦੇ ਘਰਾਂ ਦੇ ਜਾਣ ਤੋਂ ਇਲਾਵਾ ਉਹ ਤੋਂ ਵੀ ਅੱਗੇ ਗਾਂਹ ਚਲੇ ਗਏ, ਹੁਣ ਉਹ ਜੇਲ੍ਹਾਂ ਦੇ ਵਿੱਚ ਵੀ ਜਾਂਦੇ ਨੇ। ਹੁਣ ਜਿਵੇਂ ਸਰਦਾਰ ਬਿਕਰਮ ਸਿੰਘ ਮਜੀਠੀਆ, ਜਿਨ੍ਹਾਂ ਦੇ ਉੱਤੇ ਨਸ਼ਾ ਤਸਕਰੀ ਦਾ ਕੇਸ ਕਹਿ ਕੇ ਚਲਾਇਆ ਗਿਆ ਪੰਜਾਬ ਸਰਕਾਰ ਵੱਲੋਂ, ਪਰ ਜਿਹੜਾ ਚਾਲੀ ਹਜ਼ਾਰ ਸਫੇ ਦਾ ਉਹਨਾਂ ਨੇ ਚਲਾਨ ਪੇਸ਼ ਕੀਤਾ ਪੰਜਾਬ ਪੁਲਿਸ ਨੇ, ਉਹਦੇ ਵਿੱਚ ਨਸ਼ੇ ਦੀ ਕੋਈ ਗੱਲ ਨਹੀਂ ਹੈਗੀ। ਮਤਲਬ ਇਹ ਹੈਰਾਨੀ ਵਾਲੀ ਗੱਲ ਹੈ ਵੀ ਜਿਹੜਾ ਉਹਨਾਂ ਨੂੰ ਬਦਨਾਮ ਕੀਤਾ ਗਿਆ ਬਿਕਰਮ ਸਿੰਘ ਮਜੀਠੀਏ ਨੂੰ, ਵੀ ਉਹ ਨਸ਼ੇ ਦੇ ਹਿਸਾਬ ਨਾਲ ਕੀਤਾ ਗਿਆ ਵੀ ਇਹ ਨਸ਼ਾ ਵੇਚਦਾ ਇਸ ਕਰਕੇ ਅਸੀਂ ਇਹਨੂੰ ਫੜ ਰਹੇ ਹਾਂ, ਕਿਉਂਕਿ ਉਹਦੇ ਪਿੱਛੇ ਜਿਹੜਾ ਕੰਮ ਕਰ ਰਿਹਾ ਆਮ ਆਦਮੀ ਪਾਰਟੀ ਦਾ ਜਿਹੜਾ I T cell ਕਹਿ ਲਓ ਜਾਂ ਜਿਹੜੇ ਉਹ ਦਿਮਾਗ ਨੇ, ਵੀ ਉਹਨਾਂ ਨੇ ਉਹ ਚੀਜ਼ ਪੰਜਾਬ ਦੇ ਵਿੱਚ ਪੇਸ਼ ਕਰਨੀ ਹੈ ਕਿ ਪੰਜਾਬ ਹੈ ਜਿਹੜਾ ਅਸੀਂ ਨਸ਼ੇ ਨਾਲ ਗ੍ਰਸਤ ਹੈ ਅਤੇ ਉਹਨੂੰ ਨਸ਼ਾ ਮੁਕਤ ਜਿਹੜਾ ਅਸੀਂ ਕਰ ਰਹੇ ਹਾਂ। ਉਹ ਇਸ ਕਰਕੇ ਉਹ ਨਸ਼ੇ ਵਾਲਾ ਤਾਂ ਉਹਦੇ ਵਿੱਚੋਂ ਮਜੀਠੀਏ 'ਚੋਂ ਤਾਂ ਕੁਝ ਮਿਲਿਆ ਨਹੀਂ, ਉਹ ਜਿਹੜੇ ਹੋਰ ਲੈਣ ਦੇਣ ਹੇਰਾ ਫੇਰੀ ਜਾਂ ਪੈਸੇ ਦਾ ਟਕੇ ਦਾ ਜਿਹੜਾ ਹਿਸਾਬ ਕਿਤਾਬ ਵਿਗੜਿਆ ਹੋਇਆ ਸੀਗਾ ਉਹਦੇ ਵਿੱਚ ਹੁਣ ਉਹਨੂੰ ਫਸਾ ਤਾ। ਉਹ ਚਾਲੀ ਹਜ਼ਾਰ ਸਫ਼ਿਆਂ ਦਾ ਚਲਾਨ ਹੈ ਜਿਹੜਾ ਉੱਥੇ ਪੇਸ਼ ਕੀਤਾ। ਹੁਣ ਉਹਦੇ 'ਚ ਕੀ ਹੈ ਕਿ ਜਿਹੜਾ ਚਲਾਨ ਉਹਦੇ ਵਿੱਚ ਪੇਸ਼ ਕੀਤਾ ਉਹਦੇ ਵਿੱਚ ਉਹਦੀ ਘਰ ਵਾਲੀ ਗਨੀਵ ਕੌਰ ਮਜੀਠੀਆ, ਉਹਦੀ ਘਰ ਵਾਲੀ ਦਾ ਜਿਹੜਾ ਭਰਾ ਹੈ ਗਜਪਤ ਸਿੰਘ ਗਰੇਵਾਲ, ਉਹ ਇਹਦੇ ਵਿੱਚ ਸ਼ਾਮਲ ਹੁੰਦੇ ਨੇ। ਤੇ ਇਹ ਪੰਜਾਬ ਦੇ ਲੋਕੀ ਜਾਣਦੇ ਨੇ ਕਿ ਜਿਹੜਾ ਗਨੀਵ ਕੌਰ ਮਜੀਠੀਆ ਹੈਗੀ ਹੈ, ਉਹ ਆਪਣਾ ਬਾਬਾ ਗੁਰਿੰਦਰ ਸਿੰਘ ਢਿੱਲੋਂ ਉਹਨਾਂ ਨਾਲ ਉਹਨਾਂ ਦੀ ਰਿਸ਼ਤੇਦਾਰੀ ਪੈਂਦੀ ਆ, ਠੀਕ। ਸੋ ਹੁਣ ਉਹ ਉਹਦਾ ਭਰਾ ਗਨੀਵ ਕੌਰ ਮਜੀਠੀਆ ਦਾ ਉਹ ਫਸਦਾ ਹੈਗਾ, ਕਰੋੜਾਂ ਦਾ ਲੈਣ ਦੇਣ ਆ ਜਿਹੜਾ ਉਹਦਾ, ਉਹਦੀ ਕੰਪਨੀਆਂ ਦਾ, ਮਜੀਠੀਏ ਦੀ ਕੰਪਨੀਆਂ ਦਾ ਜਿਹੜਾ ਉਹ ਆਪਸ ਦੇ ਵਿੱਚ ਦਿਖਾਇਆ ਗਿਆ ਉਹਨਾਂ ਚਲਾਨਾਂ ਦੇ ਵਿੱਚ। ਹੁਣ ਇਹ ਕਾਰਨ ਹੋ ਸਕਦਾ ਕਿ ਉਸ ਨੂੰ ਬਚਾਉਣ ਲਈ, ਗਨੀਵ ਕੌਰ ਮਜੀਠੀਆ ਨੂੰ ਬਚਾਉਣ ਲਈ, ਜਾਂ ਖੁਦ ਮਜੀਠੀਏ ਨੂੰ ਬਚਾਉਣ ਲਈ, ਜਾਂ ਮਜੀਠੀਏ ਨੂੰ ਅਗਲਾ ਕੋਈ, ਜਿਵੇਂ ਕਹਿੰਦੇ ਨਾ ਵੀ ਹੁਣ ਜਿਹੜੇ ਡੇਰੇ ਵਾਲੇ ਬਾਬੇ ਨੇ ਉਹ ਆਖਰਕਾਰ ਦਿੰਦੇ ਤਾਂ ਉਹ ਨੇ ਕੰਨ 'ਚ ਮੰਤਰ ਹੀ ਮਾਰਦੇ ਨੇ ਨਾ, ਫੂਕ ਮਾਰਦੇ ਨੇ। ਆਪਾਂ ਸਰਸੇ ਵਾਲੀ ਦੀ ਵੀ ਗੱਲ ਕਰਾਂਗੇ, ਉਹਨਾਂ ਨੇ ਇਹੀ ਸੀਗਾ ਵੀ ਸਾਰਿਆਂ ਨੇ ਆਪੋ ਆਪਣੇ ਮੰਤਰ ਬਣਾ ਲਏ ਜਦੋਂ ਡੇਰੇ ਸਥਾਪਿਤ ਕੀਤੇ, ਤਾਂ ਉਹ ਮੰਤਰ ਦੱਸਦੇ ਸੀਗੇ ਤੇ ਇਹ ਕਹਿੰਦੇ ਸੀਗੇ ਵੀ ਤੂੰ ਆਹ ਮੰਤਰ ਨਹੀਂ ਕਿਸੇ ਨੂੰ ਦੱਸਣਾ। ਹੁਣ ਐਦਾਂ ਦਾ ਕੋਈ ਮੰਤਰ ਬਾਬਾ ਗੁਰਿੰਦਰ ਸਿੰਘ ਢਿੱਲੋਂ ਲੱਗਦਾ ਵੀ ਮਜੀਠੀਆ ਦੇ ਕੰਨ ਦੇ ਵਿੱਚ ਮਾਰ ਕੇ ਆਏ ਨੇ, ਤੇ ਉਹ ਮੰਤਰ ਕਿਹੜਾ ਹੈਗਾ ਉਹ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਚੱਲੂਗਾ ਪੰਜਾਬ ਦੇ ਵਿੱਚ। ਪਰ ਇਹ ਦੇਖਣ ਵਾਲੀ ਗੱਲ ਹੈ ਕਿ ਜਿਸ ਦਿਨ ਬਿਕਰਮ ਸਿੰਘ ਮਜੀਠੀਆ ਨੂੰ ਜੇਲ੍ਹ ਦੇ ਵਿੱਚ ਮਿਲੇ ਨੇ ਬਾਬਾ ਗੁਰਿੰਦਰ ਸਿੰਘ ਢਿੱਲੋਂ, ਉਹ ਤੋਂ ਪਹਿਲਾਂ ਉਹ ਹਰਜੋਤ ਬੈਂਸ ਜੋ ਕਿ ਸਿੱਖਿਆ ਮੰਤਰੀ ਹੈ ਉਹਦੇ ਘਰ ਜਾ ਕੇ ਆਏ ਨੇ। ਉਹਦੇ ਘਰ ਤੋਂ ਸਿੱਧਾ ਜਿਹੜਾ ਉਹ ਜੇਲ੍ਹ ਦੇ ਵਿੱਚ ਆਉਂਦੇ ਨੇ, ਪਟਿਆਲਾ ਜੇਲ੍ਹ ਦੇ ਵਿੱਚ। ਜਿਹੜਾ ਬਾਬਿਆਂ ਦਾ ਆਣਾ ਜਾਣਾ ਇਸ ਕੱਦ ਦੇ ਡੇਰਿਆਂ ਦੇ ਮੁਖੀਆਂ ਦਾ ਤੇ ਸਿਆਸੀ ਬੰਦਾ ਜਿਹੜਾ ਕਿ ਕਿਤੇ ਜਾਂਦਾ, ਉਹ ਐਵੇਂ ਆਮ ਨਹੀਂ ਹੁੰਦਾ ਵੀ ਭਾਈ ਚੱਲ ਅੱਜ ਗਗਨਦੀਪ ਦੇ ਘਰ ਚਲੇ ਗਏ, ਵੀ ਅੱਜ ਗੁਰਪ੍ਰਤਾਪ ਸਿੰਘ ਦੇ ਘਰ ਚੱਲੀਏ, ਹੈ ਨਾ, ਉਹ ਐ ਨਹੀਂ ਹੁੰਦਾ। ਉਹਨਾਂ ਦੇ ਹਰੇਕ ਚੀਜ਼ ਦੇ ਆਉਣ ਜਾਣ ਪਿੱਛੇ, ਕਿਸੇ ਦੇ ਨਾਲ ਬੈਠਣ ਉੱਠਣ ਪਿੱਛੇ, ਉਹਨਾਂ ਨਾਲ ਪ੍ਰਸ਼ਾਦਾ ਪਾਣੀ ਛਕਣ ਪਿੱਛੇ ਉਹਨਾਂ ਦਾ ਇੱਕ ਮੰਤਵ ਕੰਮ ਕਰ ਰਿਹਾ ਹੁੰਦਾ, ਠੀਕ। ਹੁਣ ਉਹਦੇ ਮੰਤਵ ਕੀ ਸੀਗੇ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਚੱਲਣਗੇ। ਪਰ ਹਾਂ, ਇਹ ਜ਼ਰੂਰ ਹੈ ਕਿ ਡੇਰਾ ਬਿਆਸ ਦੀ ਜਿਹੜੀ ਵੋਟ ਬੈਂਕ ਹੈਗਾ ਹੈ ਨਾ, ਉਹ ਅੱਜ ਦੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ। ਪੰਜਾਬ ਦੇ ਵਿੱਚ ਜਿੰਨੇ ਡੇਰੇ ਨੇ, ਭਾਵੇਂ ਕਿ ਨਿਰੰਕਾਰੀ ਡੇਰਾ ਲਾ ਲਓ, ਨਾਮਧਾਰੀ ਡੇਰਾ ਲਾ ਲਓ, ਆਸ਼ੂਤੋਸ਼ ਵਾਲਾ ਨੂਰ ਮਹਿਲ ਵਾਲਾ ਡੇਰਾ ਲਾ ਲਓ, ਭਾਵੇਂ ਕਿ ਇਹ ਥੋੜ੍ਹੇ ਜਿਹੇ ਘਟੇ ਹੋਏ ਨੇ, ਇਹਨਾਂ ਦਾ ਮਿਆਰ ਹੈ ਜਾਂ ਇਹਨਾਂ ਦੀ ਸਮਰੱਥਾ ਥੋੜ੍ਹੀ ਘੱਟ ਗਈ ਹੈ ਪਹਿਲਾਂ ਨਾਲੋਂ, ਪਰ ਇਹ ਖਤਮ ਨਹੀਂ ਹੋਏ। ਅਤੇ ਸਰਕਾਰਾਂ ਵੀ ਨਹੀਂ ਚਾਹੁੰਦੀਆਂ, ਪਾਰਟੀਆਂ ਵੀ ਨਹੀਂ ਚਾਹੁੰਦੀਆਂ ਵੀ ਨਿਰੇ ਪੂਰੇ ਖਤਮ ਹੋ ਜਾਣ, ਹੈ ਨਾ। ਉਹਨਾਂ ਨੂੰ ਜਿਉਂਦਾ ਰੱਖਣ ਲਈ ਉਹਨਾਂ ਨੂੰ ਆਕਸੀਜਨ ਦਿੰਦੇ ਰਹਿੰਦੇ ਨੇ। ਇੱਕ ਉਦਾਹਰਨ ਮੈਂ ਤੁਹਾਨੂੰ ਦਿੰਦਾ ਵੀ ਆਹ ਹੁਣ ਤੋਂ ਡੇਢ ਮਹੀਨਾ ਪਹਿਲਾਂ ਨੂਰ ਮਹਿਲ ਦੇ ਵਿੱਚ ਆਸ਼ੂਤੋਸ਼ ਦੇ ਸੰਬੰਧ ਦੇ ਵਿੱਚ ਉੱਥੇ ਵੱਡਾ ਇੱਕ ਸਮਾਗਮ ਰੱਖਿਆ ਗਿਆ, ਜਿੱਥੇ ਬੀਜੇਪੀ ਦੇ ਵੱਡੇ ਤੋਂ ਛੋਟੇ ਤੋਂ ਵੱਡੇ ਸਾਰੇ ਲੀਡਰ ਪਹੁੰਚਦੇ ਨੇ, ਹਰਿਆਣੇ ਦੇ ਮੁੱਖ ਮੰਤਰੀ ਵੀ ਪਹੁੰਚਦੇ ਨੇ, ਬਿੱਟੂ, ਮਹਾਰਾਣੀ ਪਰਨੀਤ ਕੌਰ, ਹੈ ਨਾ, ਸਾਰੇ ਉੱਥੇ ਜਾਂਦੇ ਨੇ ਤੇ ਵੱਡੀ ਗਿਣਤੀ ਦੇ ਵਿੱਚ ਸਮਾ ਉਹ ਜਿਹੜਾ ਸਮਾਗਮ ਹੁੰਦਾ, ਲੋਕ ਵੀ ਬਹੁਤ ਪਹੁੰਚਦੇ ਨੇ।
ਤੇ ਉਹਦੀ ਮੈਂ ਦੇਖਦਾ ਸੀਗਾ ਵੀ ਉਹਦੀ ਜਿਹੜੀ ਕਵਰੇਜ ਹੈ ਘੱਟੋ ਘੱਟ ਨਹੀਂ ਤੋਂ ਦਸ ਤੋਂ ਬਾਰਾਂ ਕੈਮਰੇ ਉਹਦੇ ਕਵਰੇਜ ਕਰ ਰਹੇ ਸੀਗੇ, ਜਿਵੇਂ ਕੋਈ ਵੱਡੀ ਰੈਲੀ ਕਵਰ ਕਰ ਰਹੇ ਹੁੰਦੇ ਨੇ। ਸੋ ਇਹ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ ਪੇਸ਼ਕਾਰੀ ਦੀਆਂ, ਇੱਕ ਤਾਂ ਠੀਕ ਹੈ ਸਮਾਗਮ ਕਰ ਲਿਆ ਤੁਸੀਂ, ਸੰਗਤ ਆ ਗਈ ਹੈ ਨਾ, ਇੱਕ ਉਹਨੂੰ ਪੇਸ਼ ਕਰਨਾ ਤੇ ਪੇਸ਼ ਕਰਕੇ ਦਿਖਾਉਣਾ ਵੀ ਭਾਈ ਸਾਡੇ ਕੋਲੇ ਆਹ ਸਮਰੱਥਾ ਹੈਗੀ ਹੈ, ਹੈ ਨਾ। ਤਾਂ ਇਹ ਇੱਕ ਭੰਬਲ ਭੂਸਾ ਜਿਹੜਾ ਪਾਉਣ ਦੇ ਵਿੱਚ ਪੰਜਾਬ ਦੇ ਵਿੱਚ, ਹੈ ਨਾ, ਜਿਵੇਂ ਆਪਾਂ ਕਹਿੰਦੇ ਵੀ ਡੇਰਾ ਪੰਜਾਬ ਦੇ ਵਿੱਚ ਸੀਗਾ, ਪਰ ਉਹਦੀ ਰੂਪ ਰੇਖਾ ਵਿਗੜਦੀ ਗਈ, ਵਿਗੜਦੀ ਵੀ ਗਈ ਤੇ ਵਿਗਾੜੀ ਵੀ ਜਾਂਦੀ ਰਹੀ। ਉਹ ਵਿਗਾੜੀ ਜਾਣ ਪਿੱਛੇ ਹੁਣ ਕਿਹਦੇ ਕਿਹਦੇ ਹੱਥ ਨੇ, ਕੌਣ ਕੌਣ ਚਾਹੁੰਦਾ ਵੀ ਪੰਜਾਬ ਦੇ ਵਿੱਚ ਜਿਹੜਾ ਉੱਦਾਂ ਦਾ ਸਹਿਚਾਰ ਵਾਲਾ, ਭਗਤੀ ਭਾਵਨਾ ਵਾਲਾ ਜਿਹੜਾ ਕਿ ਪੰਜਾਬ ਦਾ ਖਾਸਾ ਹੈਗਾ, ਹੈ ਨਾ, ਵੀ ਉੱਦਾਂ ਦਾ ਮਾਹੌਲ ਹੈ ਜਿਹੜਾ ਨਾ ਬਣੇ, ਬਜਾਏ ਕਿ ਅਸੀਂ ਉਹਦੇ ਉੱਤੇ ਕੋਈ ਨਾ ਕੋਈ ਆਪਣਾ ਕੁੰਡਾ ਰੱਖੀਏ ਤੇ ਜਿੱਦਾਂ ਅਸੀਂ ਚਲਾਈਏ, ਜਿਵੇਂ ਉਹ ਗੁੱਡੇ ਗੁੱਡੀਆਂ ਦਾ ਖੇਲ ਨਹੀਂ ਹੁੰਦਾ, ਉਹ ਹੱਥਾਂ ਨਾਲ ਚਲਾਉਂਦੇ ਨੇ, ਵੀ ਅਸੀਂ ਇਹਨੂੰ ਖਿਡਾਉਂਦੇ ਰਹੀਏ। ਪੰਜਾਬ ਦੀ ਅਸਲ ਮੌਜੂਦਾ ਸਥਿਤੀ ਇਹੀ ਹੈ ਕਿ ਦਿੱਲੀ ਤੇ ਦਿੱਲੀ ਦੇ ਨਾਲ ਦਿੱਲੀ ਦੇ ਜਿਹੜੇ ਸਹਿਚਾਰ ਵਾਲੇ ਬੰਦੇ ਨੇ ਜਾਂ ਦਿੱਲੀ ਦੇ ਜਿਹੜੇ ਖਹਿ ਖਵਾਰ ਨੇ, ਉਹ ਪੰਜਾਬ ਨੂੰ ਕਿੱਦਾਂ ਚਲਾਉਂਦੇ ਨੇ ਉਹਨਾਂ ਦੇ ਹੱਥ ਹੀ ਹੈ। ਸਾਨੂੰ ਲੱਗਦਾ ਵੀ ਪੰਜਾਬ ਦੇ ਵਿੱਚ ਅਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਤੀ ਤੇ ਹੈ ਨਾ ਹੁਣ ਜਿਹੜਾ ਪੰਜਾਬ ਦਾ ਕਾਇਆਕਲਪ ਹੋ ਜਾਊਗਾ, ਪਰ ਇੱਦਾਂ ਹੋਇਆ ਨਹੀਂ। ਆਪਾਂ ਹੁਣ ਤਿੰਨ ਸਾਲ ਸਾਢੇ ਤਿੰਨ ਸਾਲ ਹੋ ਗਏ, ਆਪਾਂ ਇਹ ਚੀਜ਼ ਦੇਖ ਲਈ ਵੀ ਪੰਜਾਬ ਦਾ ਕੋਈ ਕਾਇਆਕਲਪ ਹੈ ਜਿਹੜਾ ਉਹ ਨਹੀਂ ਹੋਇਆ। ਇੱਦਾਂ ਹੀ ਜਿਹੜਾ ਸਤਾਨਵੇਂ ਤੋਂ ਬਾਅਦ ਅਕਾਲੀ ਦਲ ਨੂੰ ਲੋਕਾਂ ਨੇ ਵੱਧ ਚੜ੍ਹ ਕੇ ਬਣਾਇਆ ਸੀਗਾ, ਉਦੋਂ ਵੀ ਲੱਗਿਆ ਸੀਗਾ ਵੀ ਕਾਇਆਕਲਪ ਹੋ ਜੂ। ਅਸੀਂ ਦੇਖ ਲਿਆ ਵੀ ਅਕਾਲੀ ਦਲ ਨੇ ਜਿੰਨੇ ਵਾਅਦੇ ਕੀਤੇ ਸੀ ਉਹਦੇ ਚੋਂ ਇੱਕ ਵਾਅਦਾ ਨਹੀਂ ਪੂਰਾ ਕੀਤਾ, ਖਾਸ ਤੌਰ 'ਤੇ ਪੰਥ ਦੇ ਤੇ ਸਿੱਖਾਂ ਦੇ ਹਵਾਲੇ ਨਾਲ। ਇੱਦਾਂ ਹੀ ਸਿਮਰਨਜੀਤ ਸਿੰਘ ਮਾਨ, ਉਹਨਾਂ ਦੀ ਵੀ ਗੱਲ ਕਰ ਲਈਏ, ਤੇਰਾਂ ਐਮ ਪੀ ਜਿਤਾ ਕੇ ਪੰਜਾਬ ਦੇ ਲੋਕਾਂ ਨੇ ਭੇਜੇ ਸੀਗੇ। ਲੋਕਾਂ ਠੀਕ ਹੈ, ਲੋਕਾਂ ਦਾ ਇੱਕ ਭਾਵਨਾ ਸੀ, ਗੁੱਸਾ ਸੀ ਹੈ ਨਾ ਕੇਂਦਰ ਸਰਕਾਰ ਦੇ ਖਿਲਾਫ। ਅਸਲ ਦੇ ਵਿੱਚ ਅਸੀਂ ਜਿਹੜੇ ਲੋਕ ਆ ਨਾ, ਉਹ ਵੋਟਾਂ ਦੇ ਜ਼ਰੀਏ ਸਿਰਫ ਆਪਣਾ ਗੁੱਸਾ ਕੱਢਦੇ ਹਾਂ, ਉਹਦੀ ਜਿਹੜੀ ਵਰਤੋਂ ਹੈ ਉਹ ਸਾਡੇ ਹੱਥ ਨਹੀਂ ਹੈਗੀ। ਅਸੀਂ ਗੁੱਸਾ ਕੱਢਿਆ ਮਾਨ ਤੇ ਹੋਰ ਉਹਨਾਂ ਦੇ ਜਿਹੜੇ ਤੇਰਾਂ ਸਾਥੀ ਸੀ ਉਹਨਾਂ ਨੂੰ ਜਿਤਾਇਆ, ਸਾਡੇ ਹੱਥ ਕੀ ਪਿਆ, ਸਾਡੇ ਪੱਲੇ ਕੀ ਪਿਆ? ਕਤਲੇਆਮ ਨੌਜਵਾਨਾਂ ਦਾ ਪਚਾਨਵੇਂ ਤੱਕ ਇਹੀ ਚੱਲਦਾ ਰਿਹਾ। ਅਸੀਂ ਸਤਾਨਵੇਂ ਦੇ ਵਿੱਚ ਬਾਦਲ ਸਾਹਿਬ ਦੀ ਸਰਕਾਰ ਲਿਆਉਂਦੀ ਅਕਾਲੀ ਦਲ ਦੀ, ਵੀ ਹੁਣ ਸਾਨੂੰ ਜਿਹੜਾ ਇਹ ਕਤਲੇਆਮ ਹੋਇਆ ਹੈ ਨਾ, ਉਨਾਨਵੇਂ ਤੋਂ ਬਾਅਦ ਕਤਲੇਆਮ ਹੋਇਆ, ਵੀ ਉਹਦਾ ਹੁਣ ਸਾਨੂੰ ਇਨਸਾਫ ਦੇਣਗੇ। ਸਾਡੇ ਪੱਲੇ ਕੀ ਪਿਆ? ਕੁਛ ਨਹੀਂ। ਕੈਪਟਨ ਅਮਰਿੰਦਰ ਸਿੰਘ ਇੱਦਾਂ ਹੀ ਆਏ। ਹੁਣ ਬਾਰ-ਬਾਰ ਜਿਹੜੀ ਉਹ ਗੱਲ ਹੈ ਹੁਣ ਆਮ ਆਦਮੀ ਪਾਰਟੀ 'ਤੇ ਆ ਕੇ ਟਿਕ ਗਈ ਸੀ ਵੀ ਹੁਣ ਆਪਾਂ ਇਹਨਾਂ ਸਾਰਿਆਂ ਨੂੰ ਨਕਾਰ ਦੇਣਾ, ਸਮੇਤ ਕਾਂਗਰਸ, ਸਮੇਤ ਕੈਪਟਨ ਅਮਰਿੰਦਰ ਸਿੰਘ ਅਤੇ ਪ੍ਰਕਾਸ਼ ਸਿੰਘ ਬਾਦਲ, ਹੈ ਨਾ, ਸਾਰਿਆਂ ਨੂੰ ਨਕਾਰ ਦਿਓ, ਵੀ ਸਿਰਫ ਆਮ ਆਦਮੀ ਪਾਰਟੀ ਹੈ ਜਿਹੜੀ ਉਹਨੂੰ ਆਪਾਂ ਜਿਤਾਵਾਂਗੇ। ਸਾਡੇ ਪੱਲੇ ਕੀ ਪਿਆ? ਕੁਛ ਨਹੀਂ। ਸੋ ਅਸੀਂ ਵੋਟਾਂ ਦੇ ਜ਼ਰੀਏ ਆਪਣਾ ਗੁੱਸਾ ਕੱਢ ਦਿੰਦੇ ਹਾਂ ਵੀ ਭਾਈ ਹਾਂ ਵੀ ਭਾਈ ਉਹਨੂੰ ਨਹੀਂ ਜਿ- ਜਿਤਾਉਣਾ, ਵੀ ਐਤਕੀ ਇਹਨੂੰ ਜਿਤਾਉਣਾ, ਪਰ ਉਹ ਤੋਂ ਬਾਅਦ ਸਾਡੇ ਹੱਥ ਪੱਲੇ ਕੁਝ ਨਹੀਂ ਹੈਗਾ।
ਹਿੜਪੰਗ
ਉਹ ਜਿਹੜੀ ਫਿਰ ਉਹ ਆਪਾਂ ਗੱਲ ਕਰਦੇ ਸੀਗੇ ਨਾ ਵੀ ਉਹ ਗੁੱਡੇ ਗੁੱਡੀਆਂ ਦਾ ਖੇਡ ਜਿਹੜਾ, ਉਹ ਫਿਰ ਹੋਰ ਕੋਈ ਖਿਡਾਉਂਦਾ, ਉਹ ਸਾਡੇ ਹੱਥ ਹੈ ਨਹੀਂ।
ਹੂੰ
ਸੋ ਇਹ ਹੁਣ ਕੀ ਚੱਲੂਗਾ ਬਾਬਾ ਗੁਰਿੰਦਰ ਸਿੰਘ ਦੇ ਨਾਭਾ ਪਟਿਆਲਾ ਜੇਲ੍ਹ ਦੇ ਵਿੱਚ ਜਾਣ ਤੋਂ ਬਾਅਦ ਹੁਣ ਕਿਹੜੀਆਂ ਨਵੀਆਂ ਸਥਿਤੀਆਂ ਪੈਦਾ ਹੋਣਗੀਆਂ, ਇਹ ਹਜੇ ਸਾਡੇ ਵਰਗਿਆਂ ਨੂੰ ਹਨਾ, ਲੋਕਾਂ ਨੂੰ ਇਹ ਹਜੇ ਬਾਅਦ ਚ ਪਤਾ ਚੱਲਣਗੀਆਂ। ਪਰ ਸਰਕਾਰ ਆਪਣੀ ਖੇਡ ਹੈ ਜਿਹੜੀ ਉਹ ਖੇਡ ਰਹੀ ਹੈਗੀ ਆ, ਉਹ ਖੇਡ ਚੁੱਕੀ ਹੈ, ਉਹ ਆਪਣਾ ਦਾਅ ਚੱਲ ਚੁੱਕੀ ਹੈ, ਉਹਦਾ ਨਤੀਜਾ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਸਾਹਮਣੇ ਆਊਗਾ ਜੀ।
ਹਾਂਜੀ, ਉਹ ਤੁਹਾਡੇ ਵਾਲੀ ਗੱਲ ਨਾਲ ਰਿਲੇਟ ਕਰਦੀ ਹੈ ਗੱਲ। ਸਿੱਧੂ ਮੂਸੇ ਵਾਲੇ ਨੇ ਇੱਕ ਵਾਰੀ ਗਾਣੇ ਦੇ ਵਿੱਚ ਕਿਹਾ ਸੀ ਵੀ ਕਹਿੰਦਾ ਉਹੀ ਸਰਕਾਰਾਂ ਇਕੱਲਾ ਲੋਗੋ ਹੋਇਆ ਚੇਂਜ, ਮਤਲਬ ਗੱਲ ਤੇ ਸਾਰੀ ਉੱਥੇ ਹੀ ਖੜੀ ਆ ਆ ਕੇ ਮੁੜ ਕੁੜ ਕੇ।
ਹੂੰ ਹਾਂ ਬਿਲਕੁਲ। ਇੱਕ ਹੋਰ ਬੜੀ ਸੋਹਣੀ ਗੱਲ ਕੱਲ੍ਹ ਕੋਈ ਕਰਦਾ ਸੀਗਾ ਸੱਜਣ, ਉਹ ਕਹਿੰਦੇ ਵੀ ਜਿਹੜੇ ਇਹਨਾਂ ਦੇ ਬਿਆਨ ਨੇ ਪਾਰਟੀਆਂ ਦੇ, ਭਾਵੇਂ ਉਹ ਵਿਰੋਧੀ ਧਿਰ ਹੈ ਤੇ ਭਾਵੇਂ ਉਹ ਸੱਤਾ ਦੇ ਵਿੱਚ ਹੈ, ਵੀ ਇਹ ਆਪਸ ਦੇ ਵਿੱਚ ਕਾਗਜ਼ਾਂ ਬਿਆਨਾਂ ਦੀ ਬਸ ਅਦਲਾ ਬਦਲੀ ਕਰ ਲੈਂਦੇ ਨੇ। ਠੀਕ ਹੈ, ਵੀ ਸੱਤਾਧਾਰੀ ਦੇ ਆਹ ਬਿਆਨ ਨੇ ਵੀ ਇਹ ਤੁਸੀਂ ਦੇਣੇ ਨੇ, ਹੁਣ ਤੁਸੀਂ ਸਾਨੂੰ ਵਿਰੋਧੀ ਧਿਰ ਵਾਲੇ ਬਿਆਨ ਦੇ ਦਿਓ, ਹੁਣ ਅਸੀਂ ਵਿਰੋਧੀ ਧਿਰ 'ਚ ਬੈਠਣ ਜਾ ਰਹੇ ਹਾਂ। ਉਹ ਕਾਪੀ ਵਿਰੋਧੀ ਧਿਰ ਦੇ ਬਿਆਨ ਵੀ ਹੂਬਹੂ ਉਹੀ ਹੁੰਦੇ ਨੇ ਜਦੋਂ ਉਹ ਵਿਰੋਧੀ ਧਿਰ ਬਣਦੇ ਨੇ, ਭਾਵੇਂ ਜਿਹੜੀ ਮਰਜ਼ੀ ਪਾਰਟੀ ਹੈ। ਜਦੋਂ ਉਹੀ ਸੱਤਾ ਧਿਰ 'ਚ ਚਲੇ ਜਾਂਦੇ ਨੇ ਤਾਂ ਉਹੀ ਸੱਤਾ ਧਿਰ ਵਾਲੇ ਬਿਆਨ ਉਹਨਾਂ ਦੇ ਹੁੰਦੇ ਨੇ। ਇਹ ਹਾਲ ਹੈ ਪੰਜਾਬ
ਹੂੰ ਜਿੱਥੇ ਭਾਈ ਸਾਹਿਬ ਤੁਸੀਂ ਗੱਲ ਕਰੀ ਆ ਵੀ ਪੰਜਾਬ ਦੀ ਸਿਆਸਤ ਦੀ ਨਿਗਾਹ ਹੁਣ ਇੱਕ ਵਾਰ ਡੇਰਾ ਬਿਆਸ 'ਤੇ ਟਿਕ ਗਈ ਆ, ਉੱਥੇ ਹੀ ਦੁਨੀਆ ਭਰ ਵਿੱਚ ਵਸਦੇ ਸਿੱਖਾਂ ਦੀ ਨਿਗਾਹ ਇੱਕ ਹੋਰ ਡੇਰੇ 'ਤੇ ਟਿਕੀ ਹੈ।
ਜੀ। ਹੂੰ
ਉਸ ਡੇਰੇ ਦਾ ਨਾਂ ਹੈ ਪਰਮੇਸ਼ਰ ਦਵਾਰ।
ਜੀ। ਪਰਮੇਸ਼ਰ ਦਵਾਰ ਬਾਬਾ ਰਣਜੀਤ ਸਿੰਘ, ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ, ਉਹਨਾਂ ਨੂੰ ਖੁਦ ਮੈਂ ਵੀ ਨਿੱਜੀ ਤੌਰ 'ਤੇ ਮੈਂ ਉਹਨਾਂ ਦੇ ਡੇ ਡੇਰੇ ਵੀ ਗਿਆ, ਉਹਨਾਂ ਦੇ ਦੀਵਾਨ ਵੀ ਜਦੋਂ ਸ਼ੁਰੂਆਤੀ ਤੌਰ 'ਤੇ ਸੁਣੇ, ਉਹਨਾਂ ਦੀ ਜਿਹੜੀ ਇੱਕ ਚੜ੍ਹਾਈ ਸੀਗੀ ਹੈ ਨਾ, ਉਹ ਬਹੁਤ ਕਮਾਲ ਦੀ ਸੀਗੀ, ਉਹ ਲੋਕਾਂ ਨੇ ਦੇਖੀ ਹੈ ਹੈ ਨਾ, ਉਹਦੇ ਲੋਕ ਗਵਾਹੀ ਭਰਦੇ ਨੇ। ਹੁਣ ਪਿਛਲੇ ਲੰਬੇ ਅਰਸੇ ਤੋਂ, ਕਈ ਸਾਲਾਂ ਤੋਂ ਜਿਹੜਾ ਰਣਜੀਤ ਸਿੰਘ ਢੱਡਰੀਆਂ ਵਾਲੇ ਦੇ ਉੱਤੇ ਜਿਹੜਾ ਅਕਾਲ ਤਖਤ ਸਾਹਿਬ ਉੱਤੇ ਉਹ ਰੋਕ ਲੱਗੀ ਸੀਗੀ। ਅੱਛਾ, ਉਹ ਰੋਕ ਦਾ ਕਾਰਨ ਇਹ ਸੀਗਾ ਕਿ ਉਹਨਾਂ ਨੇ ਕਈ ਚੀਜ਼ਾਂ ਨੂੰ ਉੱਦਾਂ ਪੇਸ਼ ਕਰਨਾ ਸ਼ੁਰੂ ਕਰਤਾ। ਤੁਸੀਂ ਇਹ ਦੇਖੋ ਵੀ ਰਣਜੀਤ ਸਿੰਘ ਢੱਡਰੀਆਂ ਵਾਲੇ ਜਿਹੜੀ ਆਸਥਾ ਨੂੰ ਮੁੱਖ ਰੱਖ ਕੇ ਲੋਕਾਂ ਦੇ ਵਿੱਚ ਜਿਹਦਾ ਪ੍ਰਚਾਰ ਕਰਦੇ ਸੀਗੇ, ਉਸੇ ਆਸਥਾ ਦੇ ਉੱਤੇ ਕਿੰਤੂ ਕਰਨ ਲੱਗ ਗਏ। ਇੱਕ ਸਮਾਂ ਇਹੋ ਜਿਹਾ ਆ ਗਿਆ, ਗੁਰੂ ਜਾਣਦਾ ਹੈ ਨਾ ਵੀ ਇਹ ਕੀ ਵਾਪਰਦਾ ਬੰਦੇ ਦੇ ਜ਼ਿਹਨ ਦੇ ਵਿੱਚ, ਵੀ ਉਹ ਚੰਗੇ ਭਲੇ ਤੁਰਦੇ ਤੁਰਦੇ ਕਿੱਧਰ ਨੂੰ ਉਹਨਾਂ ਦਾ ਵਹਿਣ ਹੋ ਚੁੱਲਿਆ। ਅਤੇ ਉਹਨਾਂ ਨੇ ਕਈ ਕਿੰਤੂ ਪਰੰਤੂ ਜਿਹੜੇ ਆਸਥਾ ਦੇ ਉੱਤੇ ਕੀਤੇ, ਮਤਲਬ ਡੂੰਘੇ ਪੱਧਰ 'ਤੇ ਕੀਤੇ। ਦਰਬਾਰ ਸਾਹਿਬ ਅੰਮ੍ਰਿਤ ਸਰੋਵਰ ਦੀ ਕਿੰਨੀ ਮਹਾਨਤਾ ਅਸੀਂ ਰੋਜ਼ ਗੁਰਬਾਣੀ ਦੇ ਵਿੱਚ ਪੜ੍ਹਦੇ ਸੁਣਦੇ ਹਾਂ ਹੈ ਨਾ, ਸਾਖੀਆਂ ਕਿੰਨੀਆਂ ਸਾਡੇ ਕੋਲੇ ਪਈਆਂ ਨੇ ਹੈ ਨਾ, ਵੀ ਕਿਵੇਂ ਉੱਥੇ ਜਿਹੜੇ ਕੋਹੜੀ ਨੇ ਕੋਹੜੀ ਨੇ ਵੀ ਉਹ ਉੱਥੇ ਇਸ਼ਨਾਨ ਕਰਕੇ ਉਹ ਦਰੁਸਤ ਹੋ ਜਾਂਦੇ ਨੇ ਹੈ ਨਾ। ਕਿਆ ਬਾਤਾਂ ਨੇ ਵੀ ਜਿਹੜਾ ਕਊਆ ਹੈ ਉਹ ਜੇ ਚੁੱਭੀ ਲਾ ਲੇ ਹੈ ਨਾ ਤੇ ਉਹ ਹੰਸ ਬਣ ਕੇ ਨਿਕਲਦਾ। ਸੋ ਇਹੀ ਜਿਹੀਆਂ ਇਹੋ ਜਿਹੇ ਪ੍ਰਮਾਣ ਜਿਹੜੇ ਗੁਰਬਾਣੀ ਦੇ ਵਿੱਚੋਂ, ਸਾਖੀਆਂ ਦੇ ਵਿੱਚੋਂ ਸਾਡੇ ਕੋਲੇ ਪਏ ਨੇ, ਸਿੱਖ ਇਤਿਹਾਸ ਦਾ ਸਰਮਾਇਆ ਨੇ, ਸੋਮਾ ਨੇ ਹੈ ਨਾ ਉਹ।
ਹੁਣ ਉਹ ਅੰਮ੍ਰਿਤ ਸਰੋਵਰ ਦੇ ਉੱਤੇ ਜਦੋਂ ਰਣਜੀਤ ਸਿੰਘ ਢੱਡਰੀਆਂ ਵਾਲੇ ਕਿੰਤੂ ਕਰਦੇ ਨੇ, ਤਾਂ ਇਹਦੇ ਵਿੱਚ ਕੋਈ ਸ਼ੱਕ ਨਹੀਂ ਵੀ ਇਹ ਇੱਕ ਸਵਾਲ ਸਾਰਿਆਂ ਦੇ ਮਨ ਦੇ ਵਿੱਚ ਪੈਦਾ ਹੁੰਦਾ ਵੀ ਇਹ ਬਾਬਾ ਜੀ ਹੁਣ ਕਿਹੜੇ ਰਾਹ ਤੁਰ ਪਏ, ਤੇ ਇਸੇ ਕਰਕੇ ਅਕਾਲ ਤਖਤ ਸਾਹਿਬ ਨੇ ਰੋਕ ਵੀ ਲਾਈ ਸੀ। ਤੇ ਹੁਣ ਗੱਲ ਰਹੀ ਇਸ ਤੋਂ ਇਲਾਵਾ ਹੋਰ ਕੰਟਰੋਵਰਸੀ ਦੀ। ਇਹ ਜਦੋਂ ਸ਼ੁਰੂਆਤ ਹੋਈ ਇਹਨਾਂ ਦੀ, ਇਹਨਾਂ ਨੇ ਪੰਦਰਾਂ ਸੋਲਾਂ ਸਾਲ ਦੀ ਉਮਰ ਦੇ ਵਿੱਚ ਆਪਣਾ ਜਿਹੜਾ ਕੀਰਤਨ ਸ਼ੁਰੂ ਕੀਤਾ ਹਨਾ, ਤੇ ਉਹਨਾਂ ਦੇ ਵਿੱਚ ਰਸ ਹੈ। ਉਹ ਹੁਣ ਜਦੋਂ ਸ਼ੁਰੂਆਤ ਹੋਈ ਤਾਂ ਉਹ ਇੱਕ ਕੰਟਰੋਵਰਸੀਆਂ ਦਾ ਦੌਰ ਸ਼ੁਰੂ ਹੋ ਜਾਂਦਾ। ਉਹ ਕਲਗੀ ਵੀ ਲਾਉਂਦੇ ਨੇ, ਕਲਗੀ ਲਾ ਕੇ ਆਪਣੇ ਆਸਣ 'ਤੇ ਬੈਠ ਕੇ ਆਪਣੀਆਂ ਬਜ਼ੁਰਗ ਬੀਬੀਆਂ ਬਾਬਿਆਂ ਤੋਂ ਮੱਥੇ ਵੀ ਟਿਕਾਉਂਦੇ ਨੇ, ਉਹਨਾਂ ਤੋਂ ਛਾਪਾਂ ਵੀ ਪਵਾਉਂਦੇ ਨੇ ਅਤੇ ਉਹਨਾਂ ਨੂੰ ਥਾਪੜੇ ਵੀ ਦਿੰਦੇ ਨੇ। ਸੋ ਹੁਣ ਇਹ ਜਿਹੜਾ ਚਲਨ ਸੀਗਾ ਹੈ ਨਾ, ਉਹ ਸਾਰੇ ਪੰਜਾਬ ਨੇ ਦੇਖਿਆ। ਉਹ ਤੋਂ ਬਾਅਦ ਫਿਰ ਗੱਡੀਆਂ ਦਾ, ਜੁੱਤਿਆਂ ਦਾ, ਹਾਰ ਸ਼ਿੰਗਾਰ ਦਾ, ਉੱਦਾਂ ਬਣ ਕੇ ਰਹਿਣ ਦਾ ਹੈ ਨਾ, ਇਹ ਚਲਨ ਵੀ ਪੰਜਾਬ ਨੇ ਦੇਖਿਆ ਅਤੇ ਲੋਕਾਂ ਨੇ ਉਹਦੇ ਉੱਤੇ ਕਿੰਤੂ ਕੀਤਾ ਵੀ ਇਹ ਚੀਜ਼ ਠੀਕ ਨਹੀਂ ਹੈ। ਬੱਬੂ ਮਾਨ ਦੇ ਨਾਲ ਉਹਨਾਂ ਦੀ ਕੰਟਰੋਵਰਸੀ ਹੋਈ, ਉਹਨਾਂ ਦੇ ਕਈ ਪੱਤਰਕਾਰਾਂ ਨਾਲ ਉਹਨਾਂ ਦੀ ਕੰਟਰੋਵਰਸੀ ਹੋਈ, ਹੁਣ ਬਾਬੇ ਧੁੰਮਾ ਉਹਨਾਂ ਨਾਲ ਉਹਨਾਂ ਦੀ ਕੰਟਰੋਵਰਸੀ ਹੋਈ, ਅਜਨਾਲੇ ਉਹਨਾਂ ਉਹਨਾਂ ਦੇ ਵਿਰੋਧ 'ਚ ਆਏ। ਇਹ ਸਾਰਾ ਕੁਝ ਚੱਲਦਾ ਰਿਹਾ ਹੈ ਨਾ। ਅਖੀਰ ਹੁਣ ਆ ਕੇ ਜਿਹੜਾ ਜਥੇਦਾਰ ਕੁਲਦੀਪ ਸਿੰਘ ਗੜਗੱਜ ਉਹਨਾਂ ਨੇ ਜਿਹੜਾ ਉਹਨਾਂ ਨੂੰ ਉੱਥੇ ਬੁਲਾਇਆ ਅਕਾਲ ਤਖਤ ਸਾਹਿਬ 'ਤੇ, ਅਤੇ ਉਹ ਪੇਸ਼ ਵੀ ਹੋ ਗਏ। ਇੰਨਾ ਲੰਬਾ ਸਮਾਂ ਕਿਉਂ ਨਹੀਂ ਪੇਸ਼ ਹੋਏ ਉਹ ਦੱਸ ਸਕਦੇ ਨੇ। ਅਤੇ ਹੁਣ ਪੇਸ਼ ਹੋਏ ਅਤੇ ਗੜਗੱਜ ਸਾਹਿਬ ਉਹਨਾਂ ਨੇ ਸਿਰਫ ਉਹਨਾਂ ਨੂੰ ਪੰਜ ਸੌ ਇੱਕ ਰੁਪਏ ਦੀ ਜਿਹੜੀ ਭੇਟਾ ਅਤੇ ਜਿਹੜੀ ਦੇਗ ਕਰਵਾਉਣ ਲਈ ਉਹਨਾਂ ਨੂੰ ਕਿਹਾ ਅਤੇ ਉਹਨਾਂ ਨੂੰ ਜਿਹੜਾ ਦੋਸ਼ ਮੁਕਤ ਕਰਤਾ, ਜੋ ਵੀ ਉਹਨਾਂ 'ਤੇ ਇਲਜ਼ਾਮ ਸੀ ਜਾਂ ਦੋਸ਼ ਸੀਗੇ। ਹੁਣ ਇਹ ਦੇਖਣ ਵਾਲੀ ਗੱਲ ਹੈ ਕਿ ਜਿਹੜਾ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਉਹ ਵੀ ਇਸੇ ਚੀਜ਼ ਦੇ, ਇਸੇ ਵਹਿਣ ਦੇ ਜਿਹੜੇ ਉਹ ਪਾਂਧੀ ਰਹੇ ਨੇ, ਇਸੇ ਵਹਿਣ ਦੇ ਪਾਂਧੀ ਰਹੇ ਨੇ। ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਜੇ ਤੁਸੀਂ ਅੱਜ ਕਹੋਗੇ ਵੀ ਤੁਸੀਂ ਦਸਮ ਗ੍ਰੰਥ ਦੇ ਉੱਤੇ ਕੁਝ ਪ੍ਰਵਚਨ ਕਰੋ ਤਾਂ ਉਹ ਕਦੇ ਨਹੀਂ ਕਰਨਗੇ, ਕਿਉਂਕਿ ਉਹ ਦਸਮ ਗ੍ਰੰਥ ਦਾ ਵਿਰੋਧ ਕਰਦੇ ਰਹੇ ਨੇ, ਹੈ ਨਾ। ਉਹ ਇਹੋ ਜਿਹੀਆਂ ਚੀਜ਼ਾਂ ਦਾ ਵਿਰੋਧ ਕਰਦੇ ਰਹੇ ਨੇ। ਉਹ ਜਿਵੇਂ ਉਹ ਸੰਤ ਗਿਆਨੀ ਰਣਜੀਤ ਸਿੰਘ, ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਉੱਤੇ ਲੌਜਿਕ ਜਿਹੜਾ ਉਹ ਸਵਾਰ ਹੋ ਗਿਆ ਸੀਗਾ ਨਾ ਇੱਕ ਸਮੇਂ, ਉਹ ਲੌਜਿਕ ਦਾ ਸ਼ਿਕਾਰ ਜਾਂ ਸਵਾਰ ਇਹ ਵੀ ਰਹੇ ਨੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਹੋਣੀ। ਸੋ ਇੱਕ ਤਰ੍ਹਾਂ ਦੀ ਇਹਨਾਂ ਦੀ ਭਾਈਬੰਦੀ ਹੈ ਆਪਣੇ ਨੁਕਤੇ ਨਿਗਾਹ ਤੋਂ, ਉਹ ਲੌਜਿਕ ਵਾਲੇ ਨੁਕਤੇ ਨਿਗਾਹ ਤੋਂ, ਉਹਦੇ ਸ਼ਿਕਾਰ ਹੋਣ ਤੋਂ ਜਾਂ ਉਹਦੇ ਉਹਦੇ ਉੱਤੇ ਸਵਾਰ ਹੋਣ ਤੋਂ ਉਹਨਾਂ ਦੀ ਭਾਈਬੰਦੀ ਆ। ਸੋ ਉਹ ਭਾਈਬੰਦੀ ਦਾ ਵੀ ਇੱਕ ਉਹਨਾਂ ਨੂੰ ਲਾਹਾ ਮਿਲਿਆ। ਪਰ ਉਹਦੇ ਬਾਵਜੂਦ ਇੱਕ ਗੱਲ ਹੋਰ ਕਰਨ ਵਾਲੀ ਆ ਜਿਹੜੀ ਜਥੇਦਾਰ ਆਪਣਾ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਦੀ ਆ, ਉਹ ਇਹ ਹੈ ਕਿ ਜਿਹੜਾ ਉਹ ਮਾਹੌਲ ਸਿਰਜਦੇ ਨੇ ਆਪਣੇ ਪੰਡਾਲ ਦੇ ਵਿੱਚ, ਹੁਣ ਉਹਨਾਂ ਦੇ ਜਿਹੜੇ ਸਮਾਗਮ ਨੇ ਉਹ ਦੁਬਾਰਾ ਲੱਗਣ ਲੱਗ ਗਏ, ਦੁਬਾਰਾ ਵੱਡੀ ਗਿਣਤੀ ਦੇ ਵਿੱਚ ਸੰਗਤ ਹੈ ਜਿਹੜੀ ਉੱਥੇ ਪਹੁੰਚ ਰਹੀ ਆ। ਇਹ ਖੁਸ਼ੀ ਦੀ ਗੱਲ ਕਹਿ ਲਓ ਜਾਂ ਕਿਵੇਂ ਆ, ਹੈ ਨਾ, ਇਹਨੂੰ ਇਹ ਵੀ ਡਿਸਕਸ ਕਰਾਂਗੇ। ਪਰ ਇੰਨੇ ਲੰਮੇ ਸਮੇਂ ਤੋਂ ਬਾਅਦ, ਇੰਨੀ ਕੰਟਰੋਵਰਸੀ ਤੋਂ ਬਾਅਦ ਬੰਦਾ ਕਮ ਬੈਕ ਕਰੇ ਅਤੇ ਉਹਦਾ ਉਸੇ ਤਰੀਕੇ ਦੇ ਨਾਲ ਉਹਨੇ ਦੀਵਾਨਾਂ ਦਾ ਜਾਹੋ ਜਲਾਲ ਹੋਵੇ, ਹੈ ਨਾ, ਇਹ ਢੱਡਰੀਆਂ ਵਾਲੇ ਲਈ ਸੋਹਣੀ ਗੱਲ ਆ, ਉਹਨਾਂ ਲਈ ਇਹ ਚੰਗੀ ਗੱਲ ਆ। ਉਹਨਾਂ ਦਾ ਜਿਹੜਾ ਇੱਕ ਮਾਹੌਲ ਸਿਰਜਣਾ ਹੈਗਾ ਉੱਥੇ ਦੀਵਾਨ ਦਾ, ਇਹ ਸ਼ੁਰੂ ਤੋਂ ਲੈ ਕੇ ਹੁਣ ਤੱਕ ਇਹ ਉੱਦਾਂ ਹੀ ਚੱਲਦਾ ਆ ਰਿਹਾ। ਮੇਰੇ ਜ਼ਿਹਨ ਦੇ ਵਿੱਚ ਇੱਕ ਘਟਨਾ ਆਉਂਦੀ ਹੈ, ਬਾਬਾ ਰਾਮ ਸਿੰਘ ਗੰਡੂਆਂ ਵਾਲੇ, ਸੰਤ ਬਾਬਾ ਰਾਮ ਸਿੰਘ ਜੀ ਗੰਡੂਆਂ ਵਾਲੇ, ਉਹ ਕਿਤੇ ਇੱਕ ਦੀਵਾਨ ਦੇ ਉੱਤੇ ਇਹਨਾਂ ਦੇ ਉੱਤੇ ਹਾਜ਼ਰ ਸੀਗੇ ਤੇ ਉਹ ਬਹਿ ਕੇ ਇਹਨਾਂ ਦਾ ਦੀਵਾਨ ਸੁਣ ਰਹੇ ਸੀਗੇ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦਾ। ਉਹਨਾਂ ਦੇ ਇਹ ਕਹੇ ਹੋਏ ਬਚਨ ਨੇ ਕਿ ਰਣਜੀਤ ਸਿੰਘ ਢੱਡਰੀਆਂ ਵਾਲਾ ਜੋ ਇੱਥੇ ਦੀਵਾਨ ਸਿਰਜਦਾ, ਹੋਰ ਵੀ ਬਹੁਤ ਲੋਕੀ ਕੀਰਤਨ ਕਰਦੇ ਨੇ, ਪਰ ਜੋ ਕੀਰਤਨ ਜੋ ਪ੍ਰਚਾਰ ਰਣਜੀਤ ਸਿੰਘ ਢੱਡਰੀਆਂ ਵਾਲਾ ਕਰਦਾ ਤੇ ਜਿਹੜਾ ਕਿ ਮੈਂ ਆਪਣੀ ਅੱਖੀਂ ਦੇਖਿਆ ਹਨਾ, ਅੱਜ ਸੁਣਿਆ ਵੀ ਇਹ ਬਾ ਕਮਾਲ ਹੈ। ਉਹਨਾਂ ਦੇ ਸ਼ਬਦ ਹੋਰ ਸੀਗੇ ਸੰਤਾਂ ਦੇ, ਵੀ ਇਹ ਬਾ ਕਮਾਲ ਹੈਗਾ ਤੇ ਇਹ ਕੁਝ ਵੀ ਹੋ ਜਾਵੇ ਵੀ ਇਹਦੀ ਸੰਗਤ ਹੈ ਜਿਹੜੀ ਉਹ ਇੱਕ ਤੋਂ ਤਿੰਨ, ਤਿੰਨ ਤੋਂ ਤਿੰਨ, ਤਿੰਨ ਮਤਲਬ ਤਿੰਨ ਗੁਣਾ ਤਿੰਨ ਗੁਣਾ ਵੱਧਦੀ ਰਹੂਗੀ, ਜੋ ਮਰਜ਼ੀ ਹੋ ਜਾਵੇ। ਹੁਣ ਉਹ ਸੰਤਾਂ ਦੇ ਮਹਾਂਪੁਰਖਾਂ ਦੇ ਉਹ ਬਚਨ ਨੇ, ਉਹ ਮੈਨੂੰ ਲੱਗਦਾ ਵੀ ਉਹ ਮਹਾਂਪੁਰਖਾਂ ਦੇ ਬਚਨ ਜਿਹੜੇ ਇਹਨਾਂ ਨੇ ਕਮਾ ਲਏ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ, ਵੀ ਇਹ ਉਹਦਾ ਕਮਾਲ ਹੈ, ਉਹਦੀ ਖੇਡ ਹੈ ਕਿ ਇੰਨੀ ਕੰਟਰੋਵਰਸੀ ਤੋਂ ਬਾਅਦ, ਇੰਨੇ ਨਿਘਾਰ ਦੇ ਵਿੱਚ ਜਾਣ ਤੋਂ ਬਾਅਦ ਵੀ ਹੈ ਨਾ, ਤੇ ਵੀ ਉਹ ਅੱਜ ਜਦੋਂ ਦੀਵਾਨ ਲਾ ਰਹੇ ਨੇ ਤਾਂ ਉਹਨਾਂ ਦੇ ਦੀਵਾਨਾਂ ਦਾ ਜਾਹੋ ਜਲਾਲ ਉਹੀ ਹੈ।
ਬਾਹਰ ਵੀ।
ਪਰ ਹਾਂ, ਰਣਜੀਤ ਸਿੰਘ ਢੱਡਰੀਆਂ ਵਾਲੇ ਨੇ ਡਟ ਕੇ ਵਿਰੋਧ ਕੀਤਾ ਸੀਗਾ ਸਰਸੇ ਵਾਲੇ ਦਾ, ਡਟ ਕੇ ਉਸ ਲਹਿਰ ਨੂੰ ਡੱਕਿਆ ਵੀ ਸੀ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ, ਨਾਲ ਪੰਥਪ੍ਰੀਤ ਉਹਨੇ ਵੀ ਸੀਗੇ। ਸੋ ਇਹ ਸਿੱਖੀ ਦੇ ਪ੍ਰਚਾਰ ਦੇ ਵਿੱਚ ਰਣਜੀਤ ਸਿੰਘ ਢੱਡਰੀਆਂ ਵਾਲੇ ਦੀ ਭੂਮਿਕਾ ਜਿਹੜੀ ਉਹ ਅਹਿਮ ਰਹੀ ਹੈ। ਉਹ ਕਿਹੜੇ ਮੋੜ 'ਤੇ ਜਾ ਕੇ, ਕਿਹੜੇ ਵਹਿਣ ਦੇ ਵਿੱਚ ਜਾ ਕੇ ਉਸ ਤੋਂ ਥੋੜ੍ਹਾ ਜਿਹਾ ਥਿੜਕ ਗਏ ਹੈ ਨਾ, ਉਹ ਸਾਰਿਆਂ ਨੇ ਦੇਖਿਆ। ਅਤੇ ਚੰਗੀ ਗੱਲ ਹੈ ਜੇ ਉਹ ਸਿੱਖੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਹੀ ਹਾਜ਼ਰ ਨਾਜ਼ਰ ਜਾਣ ਕੇ ਉਹਨਾਂ ਦੇ ਮੁਤਾਬਕ, ਉਹਨਾਂ ਦੀ ਕਥਾ ਦੇ ਮੁਤਾਬਕ, ਉਹਨਾਂ ਦੇ ਹੁਕਮ ਦੇ ਮੁਤਾਬਕ ਹੈ ਜਿਹੜਾ ਉਹ ਸਿੱਖਾਂ ਨੂੰ ਉਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਲ ਜੇ ਜੋੜਨ।
ਹੂੰ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਸਮਾਂ ਦਿੱਤਾ।
ਜੀ, ਇੱਕ ਵਿਸ਼ਾ ਹੋਰ ਆ, ਇੱਕ ਵਿਸ਼ਾ ਸਰਸੇ ਵਾਲੇ ਦਾ ਬਹੁਤ ਜ਼ਰੂਰੀ ਆ ਕਰਨ ਵਾਲਾ। ਆਪਾਂ ਦੇਖਦੇ ਹਾਂ ਵੀ ਦੋ ਹਜ਼ਾਰ ਸਤਾਰਾਂ ਤੋਂ ਸਰਸੇ ਵਾਲਾ ਜਿਹੜਾ ਉਹ ਜੇਲ੍ਹ ਦੇ ਵਿੱਚ ਹੈ, ਦੋ ਹਜ਼ਾਰ ਪੱਚੀ ਆ ਗਿਆ। ਇਹ ਪਿਛਲੇ ਸੱਤਾਂ ਅੱਠਾਂ ਸਾਲਾਂ ਦੇ ਵਿੱਚ ਉਹਨੂੰ ਲਗਭਗ ਪੰਦਰਾਂ ਪੈਰੋਲ ਮਿਲ ਚੁੱਕੀਆਂ ਨੇ, ਅਤੇ ਉਹ ਪੈਰੋਲ ਕੋਈ ਦੋ ਚਾਰ ਪੰਜ ਦਿਨਾਂ ਦੀਆਂ ਨਹੀਂ ਹੁੰਦੀਆਂ, ਉਹ ਤੀਹ ਤੀਹ ਚਾਲੀ ਚਾਲੀ ਦਿਨਾਂ ਦੀਆਂ ਪੈਰੋਲਾਂ ਹੁੰਦੀਆਂ ਨੇ। ਠੀਕ ਹੈ, ਹੁਣ ਇੱਕ ਪਾਸੇ ਇਹ ਚਲਨ ਚੱਲ ਰਿਹਾ ਹੈਗਾ ਉਹਨੂੰ ਪੈਰੋਲ ਦੇਣ ਦਾ, ਦੂਜੇ ਪਾਸੇ ਪੰਜਾਬ ਸਰਕਾਰ ਇਹ ਮੰਨ ਰਹੀ ਹੈ, ਕੋਰਟ ਦੇ ਵਿੱਚ ਮੰਨ ਰਹੀ ਹੈ ਕਿ ਪੰਜਾਬ ਦਾ ਜਿਹੜਾ ਮਾਹੌਲ ਹੈ ਉਹ ਖਰਾਬ ਹੋ ਚੁੱਕਾ, ਸਾਡੇ ਹੱਥ ਵੱਸ ਸਥਿਤੀ ਨਹੀਂ ਹੈਗੀ ਹੈ, ਇਹਦੇ ਵਿੱਚ ਕੁਝ ਵੀ ਹੋ ਸਕਦਾ ਵੀ ਸਾਡੇ ਹੱਥ ਖੜ੍ਹੇ ਨੇ। ਪੰਜਾਬ ਸਰਕਾਰ ਨੇ ਫਲੱਡਾਂ ਦੇ ਵਿੱਚ ਵੀ ਹੱਥ ਖੜ੍ਹੇ ਕਰਤੇ, ਹੜ੍ਹਾਂ ਦੇ ਵਿੱਚ। ਜੇ ਕਿਤੇ ਮਤਲਬ ਪੰਜਾਬ ਨਾ ਖੜ੍ਹਦਾ, ਸੰਸਥਾਵਾਂ ਨਾ ਖੜਦੀਆਂ, ਵੱਡੇ ਕਲਾਕਾਰ ਨਾ ਖੜਦੇ, ਹੈ ਨਾ, ਤਾਂ ਪੰਜਾਬ ਨੂੰ ਇਹ ਸਥਿਤੀ ਹੈ ਜਿਹੜੀ ਸਾਂਭਣ ਦੇ ਵਿੱਚ ਬਹੁਤ ਔਖਿਆਈ ਆਉਣੀ ਸੀ। ਮਤਲਬ ਸਰਕਾਰ ਤੋਂ ਨਹੀਂ ਸੰਭਲਣੀ ਸੀ ਇਹ, ਸਰਕਾਰ ਕੋਲੇ ਤਾਂ ਧੇਲਾ ਨਹੀਂ ਹੈਗਾ, ਉਹ ਤਾਂ ਖਰਚੀ ਬੈਠੀ ਹੈ ਆਪਣੀ ਗੱਡੀਆਂ ਤੇ ਆਪਣੇ ਐਸ਼ੋ ਆਰਾਮ ਤੇ, ਹੈ ਨਾ। ਹੁਣ ਹੋਇਆ ਕੀ, ਹਾਈ ਕੋਰਟ ਦੇ ਵਿੱਚ ਹਾਈ ਕੋਰਟ ਨੇ ਇੱਕ ਫਰਮਾਨ ਜਾਰੀ ਕੀਤਾ, ਜਿੰਨੇ ਵੀ ਕੇਸ ਚੱਲ ਰਹੇ ਨੇ ਪੰਜਾਬ ਦੇ ਵਿੱਚ ਬੇਅਦਬੀ ਨੂੰ ਲੈ ਕੇ, ਹਾਈ ਕੋਰਟ ਨੇ ਇਹ ਬਿਆਨ ਜਾਰੀ ਕੀਤਾ ਕਿ ਪੰਜਾਬ ਦੇ ਵਿੱਚ ਇਹਨਾਂ ਕੇਸਾਂ ਦੀ ਸੁਣਵਾਈ ਨਹੀਂ ਹੋ ਸਕਦੀ, ਕਿਉਂਕਿ ਇੱਥੇ ਮਾਹੌਲ ਹੈ ਜਿਹੜਾ ਉਸ ਦੇ ਅਨੁਕੂਲ ਨਹੀਂ ਹੈਗਾ, ਇੱਥੇ ਮਾਹੌਲ ਹੈ ਜਿਹੜਾ ਸਥਿਤੀ ਖਰਾਬ ਹੋਣ ਦੀ ਜਿਹੜੀ ਸ਼ੰਕਾ ਹੈਗੀ ਹੈ, ਸਥਿਤੀ ਬਣ ਸਕਦੀ ਹੈ, ਇਸ ਕਰਕੇ ਜਿਹੜੇ ਕੇਸ ਨੇ ਜਿੰਨੇ ਵੀ, ਇਹਨੂੰ ਪੰਜਾਬ ਤੋਂ ਬਾਹਰ ਹੈ ਜਿਹੜਾ ਉਹ ਸ਼ਿਫਟ ਕੀਤਾ ਜਾਵੇ ਤੇ ਉੱਥੇ ਹੀ ਸੁਣਿਆ ਜਾਵੇ। ਹੁਣ ਇਹਦੇ 'ਚ ਕਮਾਲ ਦੀ ਗੱਲ ਦੇਖਣ ਵਾਲੀ ਹੈ, ਇਹੀ ਚੀਜ਼ ਸੇਮ ਨਿਰੰਕਾਰੀ ਕਾਂਡ ਵੇਲੇ ਹੋਈ ਸੀ। ਨਿਰੰਕਾਰੀ ਬਾਬੇ ਦਾ ਜਿਹੜਾ ਉਰੇ ਕੇਸ ਚੱਲਿਆ ਹਨਾ, ਉਰੇ ਜਿਹੜਾ ਸ਼ੁਰੂ ਹੋਇਆ, ਉਸ ਨੂੰ ਹਰਿਆਣੇ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ ਵੀ ਇਹ ਕੇਸ ਹਰਿਆਣੇ ਦੇ ਵਿੱਚ ਸੁਣਿਆ ਜਾਊਗਾ ਜੀ, ਪੰਜਾਬ ਦੇ ਵਿੱਚ ਨਹੀਂ। ਘਟਨਾ ਪੰਜਾਬ 'ਚ ਵਾਪਰੀ, ਬੰਦੇ ਟਕਸਾਲ ਦੇ ਮਰੇ, ਉੱਥੇ ਜਿਹੜੇ ਅਖੰਡ ਕੀਰਤਨੀ ਜਥੇ ਦੇ ਮਰੇ, ਤੇਰਾਂ ਸਿੰਘ ਮਰੇ। ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚ ਸਾਰਾ ਜਲ ਉੱਠਿਆ ਪੰਜਾਬ ਉਸ ਤੋਂ ਬਾਅਦ, ਪਰ ਕੇਸ ਹੈ ਜਿਹੜਾ ਉਹ ਪੰਜਾਬ 'ਚ ਨਹੀਂ ਹੋਊਗਾ ਜੀ, ਉਹ ਹਰਿਆਣੇ 'ਚ ਹੋਊਗਾ, ਵੀ ਅਮਨ ਕਾਨੂੰਨ ਦੀ ਜਿਹੜੀ ਸਥਿਤੀ ਹੈ ਉਹਨੂੰ ਖਤਰਾ। ਇਹੀ ਚੀਜ਼ ਜਿਹੜੀ ਪ੍ਰਕਾਸ਼ ਸਿੰਘ ਬਾਦਲ ਨੇ ਕੀਤੀ ਸੀ, ਉਹ ਹੁਣ ਭਗਵੰਤ ਸਿੰਘ ਮਾਨ ਕਰ ਰਿਹਾ। ਭਗਵੰਤ ਮਾਨ ਦੀ ਸਰਕਾਰ ਨੇ ਇਸ ਬਾਰੇ ਕੋਰਟ ਦੇ ਵਿੱਚ, ਹਾਈ ਕੋਰਟ ਦੇ ਵਿੱਚ ਇੱਕ ਸ਼ਬਦ ਨਹੀਂ ਬੋਲਿਆ ਕਿ ਨਹੀਂ ਜੀ ਅਮਨ ਕਾਨੂੰਨ ਦੀ ਸਥਿਤੀ ਠੀਕ ਹੈ। ਦੂਜੇ ਪਾਸੇ ਕਹਿੰਦੇ ਵੀ ਅਸੀਂ ਨਸ਼ਾ ਮੁਕਤ ਕਰਤਾ, ਅਸੀਂ ਗੈਂਗਸਟਰ ਹੈ ਜਿਹੜੇ ਉਹ ਭਜਾ ਤੇ, ਸਾਡੀ ਪੁਲਿਸ ਹੈ ਜਿਹੜੀ ਉਹ ਬਹੁਤ ਵਧੀਆ ਕੰਮ ਕਰ ਰਹੀ ਹੈ, ਜਿਹੜੇ ਝੂਠੇ ਮੁਕਾਬਲੇ ਕਰ ਰਹੀ ਹੈ, ਜਿਹੜੇ ਕੈਨੇਡਾ ਤੋਂ ਮੁੰਡੇ ਆਉਂਦੇ ਉਹਨਾਂ ਦਾ ਐਨਕਾਊਂਟਰ ਕਰ ਦਿੰਦੀ ਹੈ ਤੇ ਜਿਹੜੇ ਭਈਏ ਫੜ ਕੇ ਰੱਖੇ ਨੇ ਉਹਨਾਂ ਨੂੰ ਪਲੋਸ ਕੇ ਰੱਖਦੀ ਹੈ। ਹੈਂ ਸੋ ਇਹ ਪੰਜਾਬ ਸਰਕਾਰ ਦੀ ਹਾਸੋਹੀਣੀ ਸਥਿਤੀ ਹੈ। ਇਹੀ ਜੀ ਮਤਲਬ ਜਿਵੇਂ ਦੇ ਹਾਸੋਹੀਣੀ ਕਲਾਕਾਰ ਭਗਵੰਤ ਮਾਨ ਆਪ ਨੇ, ਹਨਾ, ਉੱਦਾਂ ਦੀ ਹਾਸੋਹੀਣੀ ਸਥਿਤੀ ਉਹਨਾਂ ਨੇ ਸਰਕਾਰ ਦੀ ਤੇ ਪੰਜਾਬ ਦੀ ਬਣਾ ਕੇ ਰੱਖ ਦਿੱਤੀ ਹੈ। ਵੀ ਕੋਰਟ ਕਹਿ ਰਹੀ ਹੈ ਕਿ ਭਾਈ ਅਮਨ ਕਾਨੂੰਨ ਦੀ ਸਥਿਤੀ ਪੰਜਾਬ ਦੇ ਵਿੱਚ ਹੈ ਨਹੀਂ, ਵੀ ਇੱਥੇ ਕੋਈ ਕੇਸ ਸੁਣਿਆ ਜਾਵੇ, ਤਾਂ ਭਗਵੰਤ ਮਾਨ ਸਰਕਾਰ ਕਹਿ ਰਹੀ ਹੈ ਹਾਂਜੀ ਠੀਕ ਹੈ ਜੀ। ਤੁਸੀਂ ਇਹ ਦੇਖੋ ਕਿ ਮੋਗੇ ਦੇ ਵਿੱਚ ਗੁਰਸੇਵਕ ਸਿੰਘ ਨਾਮ ਦਾ ਬੰਦਾ, ਜਿਹੜਾ ਸੇਵਕ ਸਿੰਘ ਨਾਮ ਤੋਂ ਵੀ ਜਾਣਿਆ ਜਾਂਦਾ, ਉਹ ਇੱਕ ਇਹੀ ਇਸੇ ਸੰਬੰਧ 'ਚ ਇੱਕ ਕੇਸ ਲੜ ਰਿਹਾ। ਤਿੰਨ ਕੇਸ ਨੇ ਇਸ ਸੰਬੰਧ ਦੇ ਵਿੱਚ ਜਿਹੜੇ ਬੇਅਦਬੀ ਵਾਲੇ ਕੇਸ ਨੇ।
ਹਾਂਜੀ।
ਉਹ ਮੋਗੇ ਦੇ ਵਿੱਚ ਉਹ ਲੜ ਰਿਹਾ ਹੈਗਾ, ਉਹ ਕੰਪਲੇਨੈਂਟ ਹੈਗਾ। ਉਹਨੇ ਇਹ ਮਾਰਚ ਦਾ ਕੇਸ ਹੈ, ਮਾਰਚ ਦੀ ਜੱਜਮੈਂਟ ਆਈ ਹੋਈ ਹੈ ਇਹ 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 ਹੁਣ ਸਾਹਮਣੇ ਆਈ ਐਚ ਐਸ ਫੁਲਕਾ ਕਰਕੇ।
ਹੂੰ
ਉਹ ਗੁਰਸੇਵਕ ਸਿੰਘ ਨੇ ਸੁਪਰੀਮ ਕੋਰਟ ਦੇ ਕੋਲ ਆਪਣਾ ਪਹੁੰਚ ਕੀਤੀ ਐਚ ਐਸ ਫੁਲਕਾ ਦੇ ਜ਼ਰੀਏ, ਤੇ ਉਹ ਸੁਪਰੀਮ ਕੋਰਟ ਨੇ ਹੁਣ ਮੋਗੇ ਵਾਲੇ ਕੇਸ ਦੇ ਵਿੱਚ ਸਟੇ ਕਰਤਾ ਹਾਈ ਕੋਰਟ ਦੇ ਹੁਕਮਾਂ ਤੇ ਸਟੇ ਕਰਤਾ ਵੀ ਨਹੀਂ ਜੀ, ਇੱਦਾਂ ਨਹੀਂ ਹੋਊਗਾ, ਵੀ ਇਹਨੂੰ ਕੇਸ ਨੂੰ ਅਸੀਂ ਸੁਣਾਂਗੇ, ਫਿਰ ਤੁਸੀਂ ਆਪਣਾ ਫੈਸਲਾ ਦਿਓ। ਜਿਹੜਾ ਕੰਮ ਗੁਰਸੇਵਕ ਸਿੰਘ ਕਰ ਰਿਹਾ, ਜਿਹੜਾ ਕੰਮ ਐਚ ਐਸ ਫੂਲਕਾ ਕਰ ਰਿਹਾ, ਉਹ ਪੰਜਾਬ ਸਰਕਾਰ ਦਾ ਕਰਨ ਵਾਲਾ ਸੀਗਾ ਤੇ ਪੰਜਾਬ ਸਰਕਾਰ ਮੰਨ ਰਹੀ ਹੈ ਵੀ ਅਸੀਂ ਤਾਂ ਜੀ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਹੈ ਜਿਹੜੀ ਉਹ ਬਰਕਰਾਰ ਰੱਖ ਹੀ ਨਹੀਂ ਸਕਦੇ। ਜੇ ਤੁਸੀਂ ਨਹੀਂ ਬਰਕਰਾਰ ਰੱਖ ਸਕਦੇ, ਫਿਰ ਤੁਸੀਂ ਲੋਕਾਂ ਦੇ ਹਵਾਲੇ ਕਰ ਦਿਓ। ਜਿਹੜਾ ਹੜ੍ਹਾਂ ਦੇ ਵਿੱਚ ਲੋਕਾਂ ਨੇ ਜਿਵੇਂ ਪੰਜਾਬ ਨੇ ਸਾਂਭਿਆ ਨਾ, ਤੇ ਲੋਕ ਪੰਜਾਬ ਦੀ ਉਵੇਂ ਸਾਂਭ ਲੈਣਗੇ। ਤੁਸੀਂ ਇੱਥੇ ਪੈਸਾ ਮੰਗਦੇ ਹੋ ਕਿ ਜੀ ਦਸਵੰਧ ਦਿਓ। ਭਗਵੰਤ ਮਾਨ ਨੇ ਮਿਸ਼ਨ ਚੜ੍ਹਦੀ ਕਲਾ ਸ਼ੁਰੂ ਕੀਤਾ ਤੇ ਉਹਨੇ ਕਿਹਾ ਵੀ ਹੁਣ ਤੁਸੀਂ ਸਾਨੂੰ ਦਸਵੰਧ ਦਿਓ। ਤੁਸੀਂ ਮਹਾਰਾਜਾ ਰਣਜੀਤ ਸਿੰਘ ਦੀ ਆਉਂਦਿਆਂ ਸਾਰ ਫੋਟੋ ਹਟਾਤੀ ਸੀਗੀ ਆਪਣੇ ਕਮਰਿਆਂ ਚੋਂ, ਹੈਂ, ਵੀ ਮਹਾਰਾਜਾ ਰਣਜੀਤ ਸਿੰਘ ਜਿਹੜਾ ਸਰਕਾਰੇ ਖਾਲਸਾ, ਜਿਹੜਾ ਲੋਕਾਂ ਦੇ ਆਪਣੇ ਰਾਜ ਦੇ ਵਿੱਚ ਲੋਕਾਂ ਦੀ ਮਦਦ ਕਰਦਾ ਰਿਹਾ ਹੈ, ਤੁਸੀਂ ਉਹਦੀ ਤਸਵੀਰ ਹਟਾਤੀ। ਮੈਨੂੰ ਲੱਗਦਾ ਵੀ ਚੰਗਾ ਹੀ ਕੀਤਾ ਸੀ ਉਹਨਾਂ ਨੇ ਤਸਵੀਰ ਹਟਾ ਕੇ, ਕਿਉਂਕਿ ਉਹੋ ਜਿਹਾ ਕੰਮ ਤਾਂ ਇਹਨਾਂ ਤੋਂ ਹੋਣਾ ਨਹੀਂ ਸੀਗਾ ਜਿਹੋ ਜਿਹਾ ਮਹਾਰਾਜਾ ਰਣਜੀਤ ਸਿੰਘ ਕਰਦੇ ਰਹੇ ਸੀਗੇ। ਪਰ ਉਹ ਇੱਕ ਚਿੰਨ੍ਹ ਸੀਗਾ ਪੰਜਾਬ ਦਾ, ਸਿੱਖੀ ਦਾ, ਖਾਲਸਾਈ ਰਾਜ ਦਾ। ਉਹ ਚਿੰਨ੍ਹ ਜਦੋਂ ਤੁਸੀਂ ਬਾਹਰ ਕਰ ਦੋਗੇ ਨਾ, ਉਹ ਤੁਸੀਂ ਲੋਕਾਂ ਨੂੰ ਇਹ ਵੀ ਸੰਦੇਸ਼ ਦੇ ਰਹੇ ਹੋ ਆਪਣੇ ਮੰਤਰੀਆਂ ਸੰਤਰੀਆਂ ਨੂੰ ਵੀ ਭਾਈ ਹੁਣ ਖੁੱਲ੍ਹੀ ਛੁੱਟੀ ਹੈ, ਲੁੱਟੋ ਬੁੱਲੇ। ਸੋ ਉਹੀ ਹੋਇਆ, ਪੰਜਾਬ ਸਰਕਾਰ ਦੇ ਹੱਥਾਂ ਚੋਂ ਜਿਹੜੀ ਸਥਿਤੀ ਆ ਉਹ ਬਹੁਤ ਨਿਕਲ ਚੁੱਕੀ ਆ। ਅਜਿਹੀ ਸਥਿਤੀ ਦੇ ਵਿੱਚ ਪੰਜਾਬ ਨੂੰ ਪਹੁੰਚਾ ਤਾ। ਪਿਛਲੇ ਤਿੰਨ ਸਾਲਾਂ ਦੇ ਵਿੱਚ ਸਵਾ ਲੱਖ ਕਰੋੜ ਰੁਪਈਆ ਕਰਜ਼ਾ ਲੈ ਚੁੱਕੇ ਨੇ, ਹੈ ਨਾ, ਅਤੇ ਜਿਹੜਾ ਕੁੱਲ ਮਿਲਾ ਕੇ ਹੁਣ ਸਾਢੇ ਤਿੰਨ ਲੱਖ ਕਰੋੜ ਦੇ ਨੇੜੇ ਤੇੜੇ, ਸਵਾ ਤਿੰਨ ਸਾਢੇ ਤਿੰਨ ਦੇ ਨੇੜੇ ਤੇੜੇ ਪਹੁੰਚ ਚੁੱਕਾ। ਅਤੇ ਜਦ ਤੱਕ ਇਹ ਜਾਣਗੇ ਉਹ ਕਰਜ਼ਾ ਸਾਢੇ ਚਾਰ ਲੱਖ ਕਰੋੜ ਅਤੇ ਪੰਜ ਲੱਖ ਕਰੋੜ ਦੇ ਕਰੀਬ ਹੋਊਗਾ। ਸੋ ਇਹ ਪੰਜਾਬ ਦੀ ਸਥਿਤੀ ਹੈ। ਡੇਰੇ ਸਿਰਸੇ ਵਾਲੇ ਦੇ ਹੱਕ ਦੇ ਵਿੱਚ ਆਉਣਾ ਆਮ ਆਦਮੀ ਪਾਰਟੀ ਦਾ ਇਹ ਦਰਸਾ ਰਿਹਾ ਵੀ ਉਹ ਚਾਹੁੰਦੀ ਹੈ ਕਿ ਡੇਰੇ ਸਿਰਸੇ ਦੇ ਜਿੰਨੇ ਕੇਸ ਨੇ ਜਾਂ ਉਹਨਾਂ ਦੇ ਖਿਲਾਫ ਜਿੰਨੇ ਕੇਸ ਨੇ ਵੀ ਇਹ ਪੰਜਾਬ ਤੋਂ ਬਾਹਰ ਸ਼ਿਫਟ ਹੋ ਜਾਣ, ਤਾਂ ਜੋ ਉਹਨਾਂ ਨੂੰ ਰਿਲੈਕਸੇਸ਼ਨ ਮਿਲੇ। ਇਹ ਆਮ ਆਦਮੀ ਪਾਰਟੀ ਚਾਹ ਰਹੀ ਹੈ। ਬੀਜੇਪੀ ਲਗਾਤਾਰ ਉਹਨਾਂ ਨੂੰ ਪੈਰੋਲ 'ਤੇ ਪੈਰੋਲ ਦੇ ਰਹੀ ਹੈ। ਮਤਲਬ ਸਾਡੇ ਡੇਰਿਆਂ ਦੀ ਇਹ ਸਥਿਤੀ ਬਣ ਗਈ ਹੈ ਕਿ ਜਿਹੜੇ ਆਸਥਾ ਦੇ ਕੇਂਦਰ ਹੁੰਦੇ ਸੀਗੇ, ਜਿਨ੍ਹਾਂ ਨੇ ਲੋਕਾਂ ਨੂੰ ਰਾਹੇ ਪਾਉਣਾ ਸੀ ਅਧਿਆਤਮਕ ਦੇ, ਉਹਨਾਂ ਨੇ ਆਪਣੇ ਡੇਰਿਆਂ ਨੂੰ, ਆਪਣੇ ਲੋਕਾਂ ਨੂੰ, ਆਪਣੀ ਸੰਗਤ ਨੂੰ ਸਿਆਸਤ ਦੀ ਭੇਟ ਚਾੜ੍ਹ ਦਿੱਤਾ। ਅਤੇ ਹੁਣ ਲੋਕ ਇਸ ਸਥਿਤੀ 'ਚ ਨੇ। ਅਸੀਂ ਇੱਕ ਡਾਟਾ ਦੇਖਦੇ ਸੀ, ਦੋ ਹਜ਼ਾਰ ਤੇਰ੍ਹਾਂ ਤੋਂ ਲੈ ਕੇ ਦੋ ਹਜ਼ਾਰ ਹੁਣ ਪੱਚੀ ਤੱਕ ਡੇਰਿਆਂ ਦੀ ਜਿਹੜੀ ਫੈਨ ਫੋਲੋਇੰਗ ਹੈ ਜਾਂ ਉਹਨਾਂ ਦੀ ਪਰਸੈਂਟੇਜ ਹੈ ਉਹਦੇ ਵਿੱਚ ਘਾਟਾ, ਉਹਦੇ ਵਿੱਚ ਲਗਾਤਾਰ ਡਿਕਲਾਈਨ ਆ ਰਿਹਾ। ਬੇਸ਼ੱਕ ਉਹ ਦਿਖਾ ਹੋਰ ਤਰ੍ਹਾਂ ਰਹੇ ਨੇ, ਜਿਵੇਂ ਹੁਣੀ ਆਪਾਂ ਆਸ਼ੂਤੋਸ਼ ਨੂਰ ਮਹਿਲ ਦੀ ਗੱਲ ਕੀਤੀ ਵੀ ਉਹ ਬਹੁਤ ਬੜਾ ਉਹਨੂੰ ਦਿਖਾ ਰਹੇ ਨੇ ਚਕਾਚੌਂਧ ਵਾਲਾ, ਬੜੀ ਸੰਗਤ ਆ, ਹੈ ਨਾ। ਉਹ ਦਿਖਾਉਣ ਦੀ ਕੋਸ਼ਿਸ਼ ਕਰਨਗੇ, ਬਾਰ-ਬਾਰ ਕਰਨਗੇ, ਸਾਰੇ ਡੇਰੇ ਕਰਨਗੇ, ਪਰ ਉਹਦੀ ਜਿਹੜੀ ਭੁਗਤਾਨ ਹੈ ਉਹ ਪੰਜਾਬ ਨੂੰ ਦੇਣਾ ਪਊਗਾ। ਇਹ ਪੰਜਾਬ ਦੇ ਲੋਕੀ ਯਾਦ ਰੱਖਣ ਅਤੇ ਇਹਦਾ ਭੁਗਤਾਨ ਹੈ ਜਿਹੜਾ, ਉਹਦਾ ਹੱਲ ਹੈ ਜਿਹੜਾ, ਉਹ ਐ ਨਹੀਂ ਹੋਣਾ ਵੀ ਅਸੀਂ ਇੱਕ ਨੂੰ ਵੋਟ ਛੱਡ ਕੇ ਦੂਜੇ ਨੂੰ ਵੋਟ ਪਾ ਦਈਏ ਤੇ ਦੂਜੇ ਨੂੰ ਛੱਡ ਕੇ ਤੀਜੇ ਨੂੰ ਵੋਟ ਪਾ ਦਈਏ। ਇਹਦੇ ਵਿੱਚ ਹੱਲ ਨਹੀਂ ਹੈਗਾ। ਪੰਜਾਬ ਨੂੰ ਸਿਰ ਜੋੜ ਕੇ ਬਹਿਣਾ ਪੈਣਾ ਇਸ ਗੱਲ ਲਈ ਵੀ ਇਹਦੇ ਹੱਲ ਕੀ ਕੱਢੇ ਜਾਣ ਤਾਂ ਜੋ ਪੰਜਾਬ ਆਪਣੇ ਪੈਰਾਂ ਸਿਰ ਖੜਾ ਹੋ ਸਕੇ।
ਹੂੰ ਬਿਲਕੁਲ ਭਾਈ ਸਾਹਿਬ, ਜਦੋਂ ਜਦੋਂ ਵੀ ਪੰਜਾਬ ਨੇ ਆਪਸ ਦੇ ਵਿੱਚ ਇਤਫਾਕ ਵਧਾਇਆ, ਚਾਹੇ ਉਹ ਕੋਈ ਖਿੱਤਾ ਹੈ ਚਾਹੇ ਧਰਮ ਹੈ, ਤਦੋਂ ਤਦੋਂ ਪੰਜਾਬ ਉੱਠਿਆ।
ਜੀ
ਜਦੋਂ ਜਦੋਂ ਸਰਕਾਰ ਨੇ, ਸਿਆਸਤ ਨੇ ਵਿੱਚ ਦਖਲ ਦੇ ਕੇ ਉਹਨਾਂ ਦੇ ਸਿਰਾਂ ਨੂੰ ਅੱਡ ਕੀਤਾ, ਤਦੋਂ ਤਦੋਂ ਪੰਜਾਬ ਆ ਜਿਹੜਾ ਉਹ ਨਿਘਾਰ ਵੱਲ ਗਿਆ।
ਜੀ ਹੂੰ
ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਹ ਦੱਸਣਾ ਚਾਹੁੰਦੇ ਹਾਂ ਵੀ ਇਹ ਜਿਹੜੇ ਵਿਚਾਰ ਅੱਜ ਵਿਚਾਰ ਚਰਚਾ ਹੋਈ ਹੈ, ਇਸ ਤਰ੍ਹਾਂ ਹੀ ਅਸੀਂ ਰੋਜ਼ ਕਿਸੇ ਨਾ ਕਿਸੇ ਮੁੱਦੇ ਦੇ ਉੱਤੇ ਗੱਲਬਾਤ ਕਰਿਆ ਕਰਾਂਗੇ ਤਾਂ ਕਿ ਪੰਜਾਬ ਦੇ ਵਿੱਚ ਜੋ ਚੱਲਦੇ ਚਲੰਤ ਮੁੱਦੇ ਹਨ ਉਹਨਾਂ ਬਾਰੇ ਸਹੀ ਤੇ ਸਟੀਕ ਜਾਣਕਾਰੀ ਤੁਹਾਨੂੰ ਦਿੱਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।